ਦੇਖ ਲਾ ਕਿਵੇਂ ਸੁੱਤਾ ਪਿਆ, ਇਹਨੂੰ ਐ ਨਹੀਂ ਗਈ ਵੀ ਸਵੇਰ ਹੋ ਗਈ, ਭੱਜ ਜਾ ਇੱਥੋਂ ਮੈਂ। ਸੁਣ ਲਾ, ਸਵੇਰ ਹੋ ਗਈ, ਹੁਣ ਵਗ ਜਾ।
ਹਾਂ। ਉਹ ਭੈਣ, ਕਿੰਨਾ ਹੋ ਗਿਆ ਟਾਈਮ?
ਹੂੰ, ਪੰਜ ਵ- ਅਹ ਦੂਜਾ ਨਾ ਕੇ ਪਤਾ ਨੀ ਕਿੰਨੇ ਵੱਜ ਗਏ।
ਭੈਣ, ਨੌ ਵੱਜ ਗਏ ਹੋਏ।
ਹੋਰ।
ਤੂੰ ਉਠਾਇਆ ਕਿਉਂ ਨਹੀਂ ਮੈਨੂੰ?
ਹੂੰ, ਠਾਉਣਾ ਸਵਾਹ ਤੈਨੂੰ ਮੈਂ। ਮੈਂ ਤਾਂ ਅੰਦਰ ਸੀ, ਮੈਂ ਕਿਹਾ ਹੁਣ ਨੂੰ ਕਿਤੇ ਵਗ ਗਿਆ ਹੋਣਾ। ਲੈ ਚਾਹ ਡੱਫ ਲਾ, ਹੁਣ ਭੱਜ ਜਾ ਇੱਥੋਂ ਦਵਾ ਦਵ। ਨਾਲੇ ਮੇਰੀ ਗੱਲ ਸੁਣ ਲੈ ਭਰਾਵਾ, ਚਲ ਮੈਂ ਭਰਾ ਤਾਂ ਕਿਉਂ ਕਹਿਣਾ ਤੈਨੂੰ।
ਨਾ ਕਹਿ ਲੈ।
ਦੇਖ, ਮੈਥੋਂ ਰੋਜ਼ ਰੋਜ਼ ਇਹ ਕੰਮ ਨਹੀਂ ਹੁੰਦਾ ਗਾ। ਚੁੱਪ ਕਰਕੇ ਨਾ ਮੈਨੂੰ ਘਰੇ ਲੈ ਜਾ।
ਉਹ ਲੈ ਜਾਊਂਗਾ ਹੁਣ ਆ ਵੀ ਤੈਨੂੰ ਕਿਰਾਏ ਤੇ ਲੈ ਕੇ ਦਿੱਤਾ ਕਮਰਾ, ਕੋਈ ਨਾ ਤੈਨੂੰ ਅੱਡ ਕੋਠੀ ਪਾਵਾਂਗੇ ਆਪਾਂ।
ਮੈਥੋਂ ਨਹੀਂ ਰਿਹਾ ਜਾਂਦਾ ਕਿਰਾਇਆਂ 'ਚ, ਮੈਨੂੰ ਆਪਦੇ ਕੋਲੇ ਲੈ ਜਾ।
ਤੂੰ ਮੇਰੇ ਕੋਲ ਹੀ ਹੁੰਨੀ ਐ, ਹੁਣ ਰਾਤ ਨੂੰ ਮੈਂ ਇੱਥੇ ਹੀ ਹੁੰਨਾ।
ਹੂੰ, ਸਵਾਹ ਹੁੰਨੀ ਆ। ਦਿਨੇ ਭੱਜ ਜਾਨਾ ਗਾ, ਨਾ ਕੋਈ ਚੱਜ ਦੀ ਤੇਰੇ ਨਾਲ ਕੋਈ ਗੱਲ ਕਰ ਸਕਦੀ ਆ, ਨਾ ਕੋਈ ਬਾਤ, ਨਾ ਕੋਈ ਲੈਣਾ ਨਹੀਂ ਦੇਣਾ ਨਹੀਂ, ਮੈਥੋਂ ਨਹੀਂ ਰਿਹਾ ਜਾਂਦਾ, ਠੀਕ ਆ ਨਾ? ਤੂੰ ਆਪਦੀ ਘਰ ਵਾਲੀ ਨੂੰ ਤਲਾਕ ਕਿਉਂ ਨਹੀਂ ਦਿੰਦਾ?
ਤਲਾਕ ਦਊਂਗਾ।
ਕਿੰਨਾ ਚਿਰ ਹੋ ਗਿਆ ਦਿੰਦੇ ਨੂੰ?
ਕੋਈ ਗੱਲ ਨਹੀਂ, ਅੱਜ ਮੈਂ ਗੱਲ ਕਰੂੰਗਾ, ਬਾਪੂ ਨਾਲ ਗੱਲ ਕਰੂੰਗਾ ਘਰ।
ਨਾ ਬਾਪੂ ਹੋਰੀ ਮੰਨ ਜਾਣਗੇ? ਤੂੰ ਕੋਈ ਮੁੱਦਾ ਠਾ ਨਾ ਵੀ ਐਂ ਕਰਕੇ ਐਂ ਕਰਦੀ ਆ, ਜੋ ਵੀ ਗੱਲਬਾਤ ਆ।
ਐਂ ਕਰਨਾ ਪਊਗਾ।
ਹੂੰ, ਕਿੰਨੇ ਦਿਨ ਹੋ ਗਏ ਲਾਰੇ ਚ ਲਾਉਂਦੇ ਨੂੰ, ਇੱਥੇ ਕਿਰਾਏ ਜੇ ਟੁੱਟੇ ਜੇ ਘਰ 'ਚ ਬਿਠਾ ਕੇ ਰੱਖਤਾ ਮੈਨੂੰ, ਮੈਥੋਂ ਨਹੀਂ ਰਿਹਾ ਜਾਂਦਾ।
ਉਹ ਤੂੰ ਗੱਲ ਸੁਣ, ਤੂੰ ਗੁੱਸੇ ਨਾ ਹੋ, ਆਪਾਂ ਕੋਠੀ ਲਵਾਂਗੇ ਕਿਰਾਏ ਤੇ, ਬਾਹਲੀ ਜ਼ਬਰਦਸਤ ਹੈ। ਉਹ ਚ ਉਹ ਨਹੀਂ ਹੁੰਦਾ ਕੁਰਸੀਆਂ ਡਾਇਰੈਕਟ ਕੀ ਕਹਿੰਦੇ ਹੁੰਦੇ ਆ।
ਹਾਂ, ਕੋਠੀਆਂ 'ਚ ਕਿਰਾਏ ਤੇ ਲੈ ਲਾ, ਘਰੇ ਨਾ ਲੈ ਕੇ ਜਾਈ ਮੈਨੂੰ। ਜੇ ਬਈ ਤੇਰੇ 'ਚ ਹਿੰਮਤ ਨਹੀਂ ਨਾ ਮੈਨੂੰ ਲਿਜਾਣ ਦੀ, ਮੇਰਾ ਖਹਿੜਾ ਛੱਡ।
ਯਾਰ ਤੈਨੂੰ ਕਿਵੇਂ ਛੱਡ ਸਕਦਾ, ਤੂੰ ਤਾਂ ਮੇਰਾ ਪਿਆਰ ਹੈ।
ਹਾਂ, ਰਹਿਣ ਦੇ, ਰਹਿਣ ਦੇ, ਜੇ ਪਿਆਰ ਹੁੰਦਾ ਨਾ ਤਾਂ ਮੈਨੂੰ ਹੁਣ ਦਾ ਕਦੋਂ ਦਾ ਲੈ ਜਾਂਦਾ ਆ, ਕਿਰਾਏ ਤੇ ਧੱਕੇ ਨਾ ਖਾਂਦੀ ਫਿਰਦੀ ਤੇਰੇ ਪਿੱਛੇ।
ਗੱਲ ਸੁਣ, ਇੱਕ ਤਰ੍ਹਾਂ ਦਾ ਪਤਾ ਵਿਆਹ ਹੀ ਹੈ, ਤੂੰ ਫਿਕਰ ਨਾ ਕਰ, ਆਹ ਮਹੀਨੇ ਚ ਨਾ ਤੈਨੂੰ ਲੈ ਜਾਊਂਗਾ ਮੈਂ।
ਹੂੰ, ਜੇ ਆ ਮਹੀਨੇ ਤੋਂ ਉੱਤੇ ਹੋ ਗਿਆ ਨਾ, ਤੈਨੂੰ ਮੈਂ ਉੱਤੇ ਚੱਕ ਦੂੰਗੀ, ਆਈ ਸਮਝ?
ਉਹ ਐ ਨਾ ਧਮਕੀਆਂ ਦਿਆ ਕਰ ਯਾਰ, ਮੇਰਾ ਦਿਲ ਦਾ ਡਰਦਾ ਹੈ।
ਧਮਕੀ ਨਾ ਦਵਾਂ, ਹੋਰ ਕੀ ਦਵਾਂ? ਤੇਰੇ ਦਿਮਾਗ 'ਚ ਕੋਈ ਪੈਂਦੀ ਵੀ ਆ ਗੱਲ?
ਉਹ ਪੈਂਦੀ ਐ, ਤਾਂ ਹੀ ਤਾਂ ਮੈਂ ਉੱਧਰ ਛੱਡ ਕੇ ਤੇ ਉਹ ਦਿਲ ਉਹਨੂੰ ਛੱਡ ਕੇ ਨਾ ਇੱਥੇ ਆਉਣਾ ਤੇਰੇ ਕੋਲ।
ਵਾਹ ਉਹਨਾਂ ਗਾ, ਮੈਨੂੰ ਪਤਾ ਤੂੰ ਆਪਦੀ ਘਰ ਦੀ ਦਾ ਹੀ ਕਰਦਾ ਵਾ, ਮੇਰਾ ਨਹੀਂ।
ਉਹ ਨਹੀਂ ਕਰਦਾ ਯਾਰ, ਕਮਾਲ ਕਰੀ ਜਾਂਦਾ।
ਤੇ ਉਹ ਗੋਲੀਆਂ ਮੁੱਕ ਗਈਆਂ ਕਿ?
ਪਈਆਂ ਗੋਲੀਆਂ ਤੇ ਗੋਲੀਆਂ ਨਹੀਂ ਮੁੱਕਣ ਦਿੰਦਾ, ਐਡਵਾਂਸ ਹੀ ਰੱਖਦਾ ਮੈਂ।
ਕਿੰਨਾ ਕੁ ਚਿਰ ਖਵਾਏਂਗਾ ਉਹਨੂੰ ਗੋਲੀਆਂ?
ਜਿੰਨਾ ਚਿਰ ਮਰਦੀ ਨਹੀਂ।
ਐਂ ਕਹਿ ਵੀ ਜਿੰਨਾ ਚਿਰ ਮੈਂ ਨਹੀਂ ਮਰਦੀ।
ਉਹ ਤੈਨੂੰ ਨਹੀਂ ਮਰਨ ਦਾ ਖੰਡ ਮੇਰੀ ਏ, ਤੂੰ ਫਿਕਰ ਨਾ ਕਰਿਆ ਕਰ। ਹੈਂ, ਮੈਨੂੰ ਜਾਣ ਦੇ, ਲੇਟ ਬੜਾ ਹੋ ਗਿਆ ਮੈਂ।
ਹਾਂ, ਵਗ ਜਾ।
ਹਾਂ।
ਛੇਤੀ ਵਗ ਜਾ।
ਜਾਨਾ।
ਤੇ ਨਾਲੇ ਪੌੜੀਆਂ ਚੜ੍ਹ ਜੀ, ਉੱਤੋਂ ਦੀ ਛੱਤ ਟੱਪ ਕੇ ਨਾ ਉੱਤੋਂ ਦੀ ਵਗ ਜੀ, ਇੱਧਰ ਹੁਣ ਜਾਗਦੇ ਹੋਣਗੇ।
ਚਲ ਠੀਕ ਹੈ।
ਵਗ ਜਾ।
ਮੇਰਾ ਜੀ ਨਹੀਂ ਕਰਦਾ। ਹਾਂ, ਚੰਗਾ ਫਿਰ, ਬਾਏ।
ਜਾ ਤੂੰ। ਹਮ, ਕਰਦਾ ਵੀ ਹੈਗਾ ਵੈਸੇ ਮੇਰਾ, ਕੀ ਕਰਾਂ, ਇੱਕ ਦਾ ਜੀ ਕਰਦਾ ਛੱਡਦਾ, ਇੱਕ ਜੀ ਕਰਦਾ ਨਾ ਛੱਡਾਂ। ਫਿਰ ਕਿੰਨਾ ਕੁ ਚਿਰ ਤੂੰ ਕਿਰਾਏ ਦੇ ਧੱਕੇ ਖਾਂਦੀ ਫਿਰੂੰਗੀ? ਮੈਂ ਤਾਂ ਨਾ ਮਹੀਨਾ ਦੇਖਣਾ ਗਾ, ਜੇ ਆ ਮਹੀਨੇ 'ਚ ਮੈਨੂੰ ਲੈ ਗਿਆ ਤਾਂ ਠੀਕ ਆ, ਨਹੀਂ ਤੇ ਮੈਂ ਆਪਦਾ ਕੋਈ ਫੈਸਲਾ ਕਰ ਲੂੰਗੀ। ਬਸ ਠੀਕ ਆ, ਸੋਚ ਲਿਆ।
ਲੱਗਦਾ ਸੁੱਤੀ ਪਈ ਆ। ਓਹੋ, ਓਏ ਓਏ,
ਤੁਸੀਂ?
ਉਹ ਨੌ ਵੱਜ ਗਏ ਹੁਣ, ਪਰ ਤੂੰ ਉਠਾਇਆ ਨਹੀਂ ਮੈਨੂੰ। ਹੈਂ?
ਮੈਂ ਤੁਹਾਨੂੰ ਕੀ ਠਾਵਾਂ, ਮੈਨੂੰ ਤਾਂ ਆਪ ਪਤਾ ਨਹੀਂ ਕਿ ਨਾਲੇ ਸੱਚ ਮੈਂ ਤੁਹਾਨੂੰ ਕਿਉਂ ਨਹੀਂ ਠਾਲਿਆ?
ਹਾਂ।
ਮੈਨੂੰ ਪਾਗਲ ਬਣਾ ਰਹੇ ਹੋਗੇ?
ਹਾਂ।
ਤੁਸੀਂ ਤਾਂ ਇੱਥੇ ਹੈ ਹੀ ਨਹੀਂ ਸੀ। ਮੈਂ ਉੱਠੀ ਸੀ ਪਹਿਲਾਂ, ਉਹ ਤਾਂ ਨਾ ਮੇਰੀ ਸਿਹਤ ਠੀਕ ਨਹੀਂ ਹੈਗੀ, ਮੈਨੂੰ ਚੱਕਰ ਜਿਹੇ ਆਈ ਜਾਂਦੇ ਸੀ।
ਓਏ ਹੈਗਾ ਜੀ ਤੇ ਕਮਾਲ ਕਰੀ ਜਾਂਦੇ ਆ। ਹੁਣ ਤੇਰੇ ਸਾਹਮਣੇ ਤਾਂ ਉੱਠਿਆ ਮੈਂ।
ਉਹ ਤਾਂ ਤੁਸੀਂ ਹੁਣ ਆਏ ਹੋ, ਮੈਨੂੰ ਪਤਾ ਹੈ। ਹੈ ਤਾਂ ਮੈਂ ਪਹਿਲਾਂ ਉੱਠੀ ਸੀਗੀ, ਪਰ ਮੈਂ ਪੈ ਗਈ ਸੀ ਦੁਬਾਰੇ ਕਿਉਂਕਿ ਮੈਨੂੰ ਚੱਕਰ ਆਉਂਦੇ ਸੀਗੇ। ਉਦੋਂ ਤੁਸੀਂ ਇੱਥੇ ਆਏ ਨਹੀਂ ਸੀ। ਮੈਂ ਸਾਰਾ ਘਰ ਫਰੋਲਿਆ ਈ, ਇਕੱਲੇ ਬਾਪੂ ਜੀ ਬਾਹਰੇ ਪਏ ਸੀਗੇ। ਨਾ ਤੁਸੀਂ ਕਿੱਥੇ ਗਏ ਸੀ?
ਉਹ ਮੈਂ ਇੱਥੇ ਹੋਊਂਗਾ, ਪਿਸ਼ਾਬ ਪਸ਼ੂਬ ਕਰਨ ਗਿਆ ਹੋਊਂਗਾ, ਮੈਂ ਕਿੱਧਰ ਜਾਣਾ।
ਚੱਲ ਠੀਕ ਹੈ, ਹੁਣ ਤਾਂ ਮੇਰਾ ਸਿਰ ਦੁਖੀ ਜਾਂਦਾ, ਮੈਥੋਂ ਬਾਹਲਾ ਨਹੀਂ ਬੋਲਿਆ ਜਾਂਦਾ। ਮੇਰੀ ਗੱਲ ਸੁਣੋ, ਮੈਨੂੰ ਨਾ ਨੀਂਦ ਬਾਹਲੀ ਆਉਂਦੀ ਅੱਜ ਕੱਲ੍ਹ, ਪਤਾ ਨਹੀਂ ਕੀ ਹੋਇਆ। ਰਾਤ ਨੂੰ ਤਾਂ ਜਮਾ ਪਾਸਾ ਨਹੀਂ ਲੈਂਦੀ, ਦਿਨੇ ਵੀ ਉੱਠਦੀ ਆਂਗੀ, ਬਸ ਚੱਕਰ ਆਈ ਜਾਂਦੇ ਆ, ਲੱਗਦਾ ਵੀ ਸੁੱਤੀ ਰਹਾਂ।
ਉਹ ਤੂੰ ਫਿਕਰ ਨਾ ਕਰ, ਕੁਛ ਨਹੀਂ ਹੁੰਦਾ, ਇਹ ਕਮਜ਼ੋਰੀ ਹੁੰਦੀ ਹੈ। ਤੈਨੂੰ ਆਇਤ ਕਿਸੇ ਉਸੂ ਲਿਆਉਣਾ, ਪੇਟੀ ਲਿਆਉਂ ਤੈਨੂੰ ਸਾਢੇ ਪੰਜ ਸੌ ਦੀ ਆ, ਚੌਦਾਂ ਕਿਲੋ ਦੀ ਆਉਂਦੀ ਹੈ, ਤੂੰ ਖਾ।
ਮੈਨੂੰ ਜੀ ਸਿਓ ਨਹੀਂ ਕੰਮ ਕਰਦੇਗੇ।
ਹੋਰ ਕੀ ਕੰਮ ਕਰਨਾ?
ਮੈਨੂੰ ਤੁਸੀਂ ਦਵਾਈ ਦਵਾਓ ਕਿਸੇ ਵਧੀਆ ਡਾਕਟਰ ਤੋਂ, ਟੈਸਟ ਟੂਸਟ ਕਰਾ ਲਓ। ਮੈਨੂੰ ਤਾਂ ਐਂ ਲੱਗਦਾ ਵੀ ਮੈਨੂੰ ਤਾਂ ਕੋਈ ਅਣਹੋਈ ਬਿਮਾਰੀ ਲੱਗ ਗਈ।
ਤੈਨੂੰ ਕੋਈ ਬਿਮਾਰੀ ਨਹੀਂ ਲੱਗੀ, ਕੁਛ ਨਹੀਂ ਹੋਇਆ, ਵਹਿਮ ਨਾ ਕਰਿਆ ਕਰ ਮੇਰੇ ਸਾਲਿਆਂ ਦੀ ਏ, ਦਿਮਾਗ ਖਰਾਬ ਕਰ ਦਿੰਨੀ ਐ ਤੂੰ। ਇਹ ਕਮਜ਼ੋਰੀ ਨਾਲ ਨੀਂਦ ਆ ਜਾਂਦੀ ਹੈ ਕਈ ਵਾਰੀ ਵੱਧ, ਮੈਨੂੰ ਵੀ ਆ ਜਾਂਦੀ, ਮੈਂ ਤੇਰੇ ਨਾਲ ਉੱਠਿਆ, ਨੌ ਵੱਜ ਗਏ ਮੈਨੂੰ।
ਤੁਸੀਂ ਤਾਂ ਜੀ ਰਾਤ ਨੂੰ ਵੀ ਨਹੀਂ ਮੰਜੇ ਤੇ ਹੁੰਦੇ ਜਦੋਂ ਕਿਤੇ ਜਾਗ ਆਵੇ, ਤੁਹਾਨੂੰ ਕਿੱਥੇ ਨੀਂਦ ਆਉਂਦੀ ਆ? ਆ ਇੱਕ ਮੈਂ ਆ, ਦਿਨੇ ਵੀ ਡਿੱਗੂ ਡਿੱਗੂ ਕਰੀ ਜਾਂਦੀ ਰਹਿੰਦੀ ਆ। ਫਿਰ ਤੁਹਾਡਾ ਹਰਜ ਕੀ ਹੈ? ਤੁਸੀਂ ਮੈਨੂੰ ਟੈਸਟ ਕਰਾ ਲਿਓ, ਨਾਲੇ ਮੇਰੇ ਮਨ ਦਾ ਵਹਿਮ ਨਿਕਲ ਜੂ।
ਟੈਸਟ ਟੂਸਟ ਕੁਛ ਨਹੀਂ ਕਰਾਉਣਾ ਯਾਰ, ਬਹਿ ਟਿਕ ਕੇ, ਟੈਸਟ ਕਰਾ ਲਿਆ ਤੇਰਾ।
ਤੈਨੂੰ ਆਖਿਆ ਨਾਰਾਂ ਦੀ ਪੇਟੀ ਨਾਲ ਲਿਆ ਦੂੰ, ਬੜੀ ਕਰਦੀ ਆ। ਸੇਬ ਤੇ ਲਿਆ ਦੂੰ ਨਾਲ। ਐਂ ਕਰਾਂਗੇ, ਇੱਕ ਪੇਟੀ ਕਰਾ ਦੂੰਗਾ, ਪੰਜ ਕਿਲੋ ਨਾਰ ਕਰਾਉਂ, ਪੰਜ ਕਿਲੋ ਸੇਬ ਕਰ ਦੂੰ, ਖਾ ਲਈ।
ਮੈਨੂੰ ਨਾਰ ਨਹੀਂ ਚਾਹੀਦੇ, ਨਾ ਹੀ ਕੋਈ ਮੈਨੂੰ ਫਲ ਚਾਹੀਦਾ, ਮੈਨੂੰ ਡਾਕਟਰ ਦੀ ਲੋੜ ਹੈ, ਤੁਸੀਂ ਮੇਰਾ ਟੈਸਟ ਕਰਾ ਦਿਓ। ਮੈਂ ਕਹਿੰਦੀ ਵੀ ਤੁਹਾਨੂੰ ਟੈਸਟ ਕਰਾਉਣ 'ਚ ਹਰਜ ਕੀ ਹੈ? ਜੇ ਤੁਸੀਂ ਨਹੀਂ ਜਾ ਸਕਦੇ ਨਾ ਤਾਂ ਮੈਂ ਬਾਪੂ ਜੀ ਨੂੰ ਲੈ ਕੇ ਵਗ ਜਾਨੀ ਆ।
ਉਹ ਰਹਿਣ ਦੇ, ਕਿਸੇ ਨੂੰ ਨਹੀਂ ਲੈ ਕੇ ਆਣਾ, ਕਿਉਂ ਪੈਸੇ ਖਰਚ ਕਰਦੀਆਂ? ਡਾਕਟਰ ਊਂ ਹੀ ਲੈ ਜਾਊ ਪੰਦਰਾਂ ਸੋਲਾਂ ਸੌ ਰੁਪਈਆ ਤੇ ਪੰਜ ਸੌ ਰੁਪਈਏ ਦੇ ਨਾਰ ਤੇ ਦੋਨੇ ਚੀਜ਼ਾਂ ਆ ਜਾਣਗੀਆਂ।
ਨਾ, ਪੈਸੇ ਮੇਰੇ ਉੱਤੋਂ ਦੀ ਨੇ, ਸੋਨੂੰ ਪੈਸੇ ਜ਼ਿਆਦੇ ਪਿਆਰੇ ਨੇ, ਮੇਰੀ ਲੋੜ ਨਹੀਂ ਹੈਗੀ ਗੀ।
ਉਹ ਮੈਨੂੰ ਪਤਾ ਨਾ, ਸਾਰਾ ਦਿਨ ਲਾ ਕੇ ਹਜ਼ਾਰ ਰੁਪਈਆ ਮਸਾਂ ਬਣਦਾ।
ਫਿਰ ਕਮਾਉਂਦੇ ਕਾਹਦੇ ਵਾਸਤੇ ਹੋ, ਮੈਨੂੰ ਐਂ ਤਾਂ ਦੱਸ ਦਿਓ ਨਾ। ਨਾਲੇ ਮੇਰੀ ਗੱਲ ਸੁਣੋ, ਮੈਨੂੰ ਚਾਚੀ ਦੱਸਦੀ ਸੀ ਤੁਸੀਂ ਸੋਨੀ ਕੇ ਬਾਹਲੀ ਆਣੀ ਜਾਣੀ ਜੀ ਰੱਖੀ ਹੋਈ ਐ, ਹੱਥ ਨੇ ਵੀ ਕੋਠਾ ਜਿਹਾ ਟੱਪ ਕੇ ਉਹਦੀ ਵਗ ਜਾਣਾ, ਤੁਹਾਡਾ ਉੱਥੇ ਕੀ ਰੱਖਿਆ?
ਉਹ ਲੈ ਯਾਰ, ਉਹ ਤੇ ਫਿਰ ਵਿਚਾਰੀ ਆ ਯਾਰ, ਦੇਖ ਲੈ, ਉਹ ਤੈਨੂੰ ਪਤਾ ਘਰ ਵਾਲਾ ਹੈ ਨਹੀਂ।
ਅੱਛਾ।
ਹਾਂ, ਉਹ ਕੱਲੀ ਰਹਿੰਦੀ ਐ, ਤਾਂ ਕਰਕੇ ਉਹਦਾ ਮੈਂ ਫਲ ਫਰੂਟ ਲਿਆ ਦਿੰਦਾ, ਦੇ ਦਿੰਦਾ ਉਹਨੂੰ ਸਾਰਾ ਕੁਝ ਲਿਆ ਕੇ, ਸਮਾਨ ਮੰਗਾ ਲੈਂਦੇ, ਦੇ ਆਉਣਾ ਮੈਂ। ਇਹ ਚ ਕੀ ਹੈ? ਇਹ ਮਦਦ ਤਾਂ ਕਰਨੀ ਚਾਹੀਦੀ ਹੈ ਗਰੀਬ ਬੰਦੇ ਦੀ।
ਫਿਰ ਆਪਦੇ ਪਰਿਵਾਰ ਬੰਨੀ ਵੀ ਦੇਖਣਾ ਚਾਹੀਦਾ, ਮੇਰੇ ਕਨੀ ਵੀ ਦੇਖ ਲੈ, ਮੈਂ ਵੀ ਤਾਂ ਵਿਚਾਰੀ ਆ।
ਦੇਖ ਲੈ।
ਮੈਂ ਲਾ ਲਿਆ ਹਿਸਾਬ ਕਿਤਾਬ ਵੀ ਸੋਨੂੰ ਨਾ ਸੋਨੀ ਓ ਵਿਚਾਰੀ ਲੱਗਦੀ ਐ, ਉਸੇ ਦੀ ਇਹ ਲੋੜ ਐ। ਮੈਨੂੰ ਬਾਪੂ ਜੀ ਨਾਲ ਹੀ ਗੱਲ ਕਰਨੀ ਪਊ। ਮੈਂ ਤਾਂ ਦਵਾਈ ਲੈ ਕੇ ਆਊਂ, ਚਾਹੇ ਆਪ ਦਵਾ ਲਿਆਓ, ਚਾਹੇ ਮੈਂ ਬਾਪੂ ਜੀ ਨੂੰ ਕਹੂੰ।
ਮੈਂ ਲਿਆਉਂ ਦਵਾਈ, ਬਹਿ ਜਾ ਟਿਕ ਕੇ।
ਮੈਂ ਇਹ ਨਹੀਂ ਦਵਾਈ ਲੈਂਦੀ, ਮੈਂ ਆਪਦੇ ਗੁਰਦੇ ਨਹੀਂ ਖਰਾਬ ਕਰਨੇ, ਮੈਂ ਤਾਂ ਟੈਸਟ ਕਰਾ ਕੇ ਦਵਾਈ ਲਊਂ, ਫਿਰ ਮੈਨੂੰ ਨਾ ਕਿਹੋ।
ਉਹ ਤੈਨੂੰ ਮੈਂ ਉਹ ਤਾਕਤ ਵਾਲੇ ਕੈਪਸੂਲ ਲਿਆ ਦੂੰਗਾ, ਰਹਿਣ ਦੇ, ਮੈਨੂੰ ਕੰਮ ਤੇ ਜਾਣ ਦੇ, ਲੇਟ ਹੋ ਗਿਆ ਅੱਗੇ ਮੈਂ, ਪੰਜ ਦਸ ਵੱਜ ਗਏ। ਕਿਸੇ ਪਾਸੇ ਜਾਈ ਜੂਈ ਨਾ ਡਾਕਟਰ ਡੂਕਟਰ ਕੋਲੇ।
ਆਹੋ, ਜਾਈ ਨਾ, ਕੋਈ ਨਾ, ਬਾਪੂ ਨਾਲ ਕਰਦੀ ਆਂ ਗੱਲ। ਲੱਛਣ ਜਿਹਦੇ ਚੰਗੇ ਨਹੀਂ ਹੈਗੇ, ਜਮਾਂ ਨਹੀਂ ਮੇਰੇ ਬਾਰੇ ਤਾਂ ਸੋਚਦਾ। ਡੈਡੀ ਜੀ, ਹਾਂ ਲਓ ਜੀ ਚਾਹ।
ਲੈ ਪੁੱਤ, ਤੁਸੀਂ ਪੀ ਲਈ ਪੁੱਤ?
ਹਾਂਜੀ ਡੈਡੀ ਜੀ।
ਚੱਲ ਵਧੀਆ। ਤੇ ਨਾਲੇ ਪੁੱਤ, ਮੈਂ ਤੁਹਾਨੂੰ ਜਿਵੇਂ ਤੁਹਾਨੂੰ ਦੱਸਿਆ ਸੀ, ਤੜਕੇ ਉੱਠ ਕੇ ਪਰਮਾਤਮਾ ਦਾ ਨਾਂ ਜ਼ਰੂਰ ਲਿਆ ਕਰੋ, ਜਿੰਨਾ ਆਪਾਂ ਲਵਾਂਗੇ ਚੰਗੀ ਗੱਲ ਆ।
ਹਾਂਜੀ ਡੈਡੀ ਜੀ।
ਹਾਂ।
ਉਹ ਤਾਂ ਪਰਮਾਤਮਾ ਦਾ ਨਾਂ ਤਾਂ ਮੈਂ ਸੁਬਾਹ ਸੁਬਾਹ ਉੱਠ ਕੇ ਲੈਂਦੀ ਆ। ਡੈਡੀ ਜੀ, ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਪੁੱਤ, ਦੱਸ।
ਡੈਡੀ, ਮੇਰੀ ਨਾ ਸਿਹਤ ਨੂੰ ਪਤਾ ਨਹੀਂ ਦਿਨ ਪਰ ਦਿਨ ਕੀ ਹੋਈ ਜਾਂਦਾ ਹੈ। ਨਾਲੇ ਤਾਂ ਮੈਨੂੰ ਨੀਂਦ ਬਾਹਲੀ ਆਉਂਦੀ ਹੈ ਤੇ ਸਰੀਰ ਹਰ ਵੇਲੇ ਟੁੱਟੂ ਟੁੱਟੂ ਕਰਦਾ ਰਹਿੰਦਾ ਹੈ।
ਲੈ ਪੁੱਤ, ਮੈਂ ਦਵਾਈ ਲਿਆਉਂਦੇ ਤੁਸੀਂ।
ਡੈਡੀ ਜੀ, ਮੈਂ ਕਿਹਾ ਸੀ ਚੰਨੀ ਨੂੰ ਵੀ ਮੈਨੂੰ ਦਵਾਈ ਦਵਾ ਲਿਆ, ਉਹ ਤਾਂ ਮੇਰੀ ਗੱਲ ਦਾ ਅਸਰ ਹੀ ਨਹੀਂ ਕਰਦਾ। ਮੈਨੂੰ ਕਹਿੰਦਾ ਅਨਾਰ ਲਿਆ ਦੂੰਗਾ, ਸਿਓ ਲਿਆ ਦੂੰਗਾ, ਕਮਜ਼ੋਰੀ ਹੈ। ਭਲਾ ਡੈਡੀ ਜੀ, ਕਮਜ਼ੋਰੀ ਕੀ ਕਹੇ, ਕਮਜ਼ੋਰੀ 'ਚ ਕੋਈ ਐਵੇਂ ਥੋੜ੍ਹਾ ਵੀ ਬੰਦੇ ਨੂੰ ਨੀਂਦ ਆਈ ਜਾਊਗੀ।
ਪੁੱਤ, ਤੇਰੀ ਗੱਲ ਵਿਚਾਰੇ ਹੈ, ਕਮਲਾ ਗੱਲ ਹੈ।
ਜਿੱਥੇ ਹੁਣ ਦਵਾਈ ਨੇ ਕੰਮ ਕਰਨਾ, ਉੱਥੇ ਦਵਾਈ ਵੀ ਕਰੂਗੀ। ਕਿਹੜਾ ਆਪਾਂ ਨੂੰ ਡਾਕਟਰ ਕੋਲ ਜਾਣ ਦਾ ਫਰਜ਼ ਬਣਦਾ, ਤੁਸੀਂ ਉਹਨੂੰ ਜਾ ਕੇ ਦੱਸੋ ਵੀ ਆਹ ਗੱਲਬਾਤ ਆ, ਫਿਰ ਉਹ ਕੋਈ ਛੋਟਾ ਕੋਈ ਟੈਸਟ ਕਰਾਊਗਾ, ਆਪਾਂ ਨੂੰ ਫੇਰ ਹੀ ਪਤਾ ਲੱਗੂਗਾ। ਐਵੇਂ ਨਾਰ ਖਾ ਲਓ, ਇਕੱਲੇ ਨਾਰ ਹੀ ਕਰ ਦੇਣਗੇ ਸਾਰੇ ਪਾਸੇ।
ਉਹੀ ਤਾਂ ਗੱਲ ਹੈ ਡੈਡੀ ਜੀ, ਮੈਂ ਵੀ ਉਹਨੂੰ ਇਹੀ ਸਮਝਾ ਰਹੀ ਸੀਗੀ ਵੀ ਇੱਕ ਵਾਰ ਆਪਾਂ ਟੈਸਟ ਕਰਾ ਲਈਏ। ਟੈਸਟ ਕਰਾਉਣ 'ਚ ਪਤਾ ਨਹੀਂ ਉਹਨੂੰ ਕੀ ਹਰਜ ਹੈ, ਉਹ ਤਾਂ ਐਂ ਡਰਦਾ ਟੈਸਟ ਕਰਾਉਣ ਤੋਂ ਜਿਵੇਂ ਪਤਾ ਨਹੀਂ ਕਿੱਡੀ ਕੁ ਆਫਤ ਆ ਜੂਗੀ। ਡ- ਡਾਕਟਰ ਦੇ ਤਾਂ ਨਾਂ ਨੂੰ ਇਹ ਚਾਰੇ ਪੈਰ ਚੱਕ ਕੇ ਪੈ ਜਾਂਦਾ ਹੈ।
ਲੈ ਉਹ ਤਾਂ ਫਿਰ ਉਹ ਨਾ ਜਾਊ, ਫਿਰ ਕੌਣ ਜਾਊਗਾ? ਉਹਦਾ ਹੱਕ ਨਹੀਂ ਬਣਦਾ ਜਾਣ ਦਾ?
ਉਹਨੇ ਤਾਂ ਡੈਡੀ ਜੀ ਸਾਫ਼-ਸਾਫ਼ ਕਹਿਤਾ, ਕਹਿੰਦਾ ਮੈਂ ਤੈਨੂੰ ਦੱਸਤਾ ਕਿਸੇ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ, ਤੈਨੂੰ ਖੁਰਾਕ ਲਿਆ ਦੂੰਗਾ, ਅਨਾਰ ਲਿਆ ਦੂੰ, ਸਿਓ ਲਿਆ ਦੂੰ, ਜੇ ਡਾਕਟਰ ਦਾ ਨਾਂ ਲੈਤਾ ਮੈਥੋਂ ਬੁਰਾ ਕੋਈ ਨਹੀਂ।
ਚਲ ਕੋਈ ਗੱਲ ਨਹੀਂ ਪੁੱਤ, ਹੁਣ ਕੇਰਾਂ ਹੋਰ ਕਹੀ ਦੀ, ਠੀਕ ਹੈ? ਮੈਂ ਕਹ ਰਹੀ ਹਾਂ, ਨਹੀਂ ਜਾਂਦਾ ਨਾ ਜਾਣ ਦੇ, ਮੈਂ ਚੱਲੂ ਅੱਜ ਤੇਰੇ ਨਾਲ।
ਕੋਈ ਨਾ।
ਮੈਨੂੰ ਕੀ ਡਰ ਹੈਗਾ? ਚੱਲ ਉਹ ਤਾਂ ਐ ਆ ਵੀ ਚਲ ਉਹ ਜਾਂਦਾ ਚੰਗਾ ਲੱਗਦਾ, ਨਹੀਂ ਅਗਲਾ ਕਹਿੰਦਾ ਸਹੁਰਾ ਲਈ ਫਿਰਦਾ, ਗੱਲ ਇੱਥੇ ਆ ਜਾਂਦੀ। ਪਰ ਜੇ ਉਹ ਨਹੀਂ ਜਾਂਦਾ ਫਿਰ ਮੈਂ ਜਾਊਂਗਾ, ਮੇਰੀ ਵੀ ਤੂੰ ਧੀ ਆ ਗਈ।
ਹਾਂਜੀ ਡੈਡੀ ਜੀ, ਉਹ ਤਾਂ ਹੈ। ਫਿਰ ਨਾਲੇ ਡੈਡੀ ਜੀ ਸਹੁਰਾ ਵੀ ਪਿਓਆਂ ਵਰਗਾ ਹੁੰਦਾ ਹੈ, ਜੇ ਅਗਲਾ ਮੰਨੇ ਤਾਂ।
ਪੁੱਤ ਕੋਈ ਜਿਹੜਾ ਕੁਛ ਕਹਿੰਦਾ ਕਹੀ ਜਾਂਦੇ, ਮੈਨੂੰ ਕੋਈ ਚੱਕਰ ਨਹੀਂ, ਠੀਕ ਹੈ? ਜੇ ਉਹ ਨਹੀਂ ਜਾਂਦਾ, ਮੇਰਾ ਵੀ ਫਰਜ਼ ਬਣਦਾ ਮੈਂ ਆਪਣੀ ਧੀ ਨੂੰ ਦਵਾਈ ਦਵਾ ਕੇ ਲਿਆਵਾਂ, ਠੀਕ ਹੈ?
ਹੂੰ, ਠੀਕ ਹੈ।
ਤੇ ਮੈਂ ਚੱਲੂ ਤੇਰੇ ਨਾਲ।
ਚਲੋ ਡੈਡੀ ਜੀ, ਹੁਣ ਤਾਂ ਮੈਂ ਦੁਬਾਰੇ ਉਹਨਾਂ ਨੂੰ ਟੋਕ ਕੇ ਦੇਖ ਲੈਂਦੀ ਹਾਂ, ਪਰ ਮੈਨੂੰ ਨਹੀਂ ਲੱਗਦਾ ਵੀ ਉਹ ਮੰਨਣਗੇ।
ਕੇਰਾਂ ਤੂੰ ਕਹਿ ਭਾਈ ਜੇ ਦਵਾਈ ਦਵਾਉਣੀ ਤਾਂ ਠੀਕ ਹੈ, ਨਹੀਂ ਮੈਂ ਬਾਪੂ ਨੂੰ ਲੈ ਕੇ ਜਾਂਦੀ ਹਾਂ, ਬਸ ਕੋਈ ਗੱਲ ਨਹੀਂ। ਨਹੀਂ ਜਾਂਦਾ ਫਿਰ ਨਾ ਜਾਣ ਦੇ। ਹੁਣ ਕਹਿੰਦੀ ਆਦਾ ਕੰਮ ਕਰ ਲਈ, ਅਸੀਂ ਉਸ ਤੋਂ ਬਾਅਦ ਦਵਾਈ ਲੈਣ ਜਾਵਾਂਗੇ।
ਠੀਕ ਹੈ ਜੀ।
ਆਦਾ ਘਰੇ ਰਹੀ ਬੰਦਾ ਬਣ ਕੇ।
ਮੈਂ ਕਹਿੰਦੀ ਸੀ ਡੈਡੀ ਜੀ, ਜੇ ਇੱਕ ਵਾਰ ਤੁਸੀਂ ਗੱਲ ਕਰਕੇ ਦੇਖ ਲੈਂਦੇ, ਖਬਰ ਤੁਹਾਡੀ ਗੱਲ ਮੰਨ ਹੀ ਲਵੇ।
ਤੁਸੀਂ ਐਂ ਹਿਸਾਬ ਲਾ, ਜਦੋਂ ਤੇਰੀ ਨਹੀਂ ਮੰਨਦਾ, ਮੇਰੀ ਕਿੱਥੋਂ ਮੰਨ ਲੂਗਾ?
ਇਹ ਤਾਂ ਹੈ।
ਠੀਕ ਹੈ, ਤੂੰ ਕੇਰਾਂ ਕਹਿ ਦੀ ਵੀ ਬਾਪੂ ਨੇ ਕਿਹਾ ਹੈਗਾ ਵੀ ਤੂੰ ਦਵਾਈ ਦਵਾ ਲਿਆ, ਨਹੀਂ ਫਿਰ ਮੈਨੂੰ ਬਾਪੂ ਨੂੰ ਲੈ ਜਾਣਾ ਪਊਗਾ।
ਚਲੋ।
ਜਿਵੇਂ ਉਹਦੇ ਗੱਲ ਦਿਮਾਗ 'ਚ ਆਈ ਠੀਕ ਆ, ਜੇ ਮੰਨਗਾ ਠੀਕ ਆ, ਨਹੀਂ ਫਿਰ ਆਪਾਂ ਚੱਲਦੇ ਆ, ਠੀਕ ਹੈ?
ਚਲੋ।
ਆਹੋ। ਫਿਰ ਐਂ ਕਰ, ਆਪਾਂ ਚਾਹ ਪੀ ਲੈਣਾ, ਮੈਂ ਕਿਰਾ ਉਹਨੂੰ ਪੁੱਛ ਲਾ, ਠੀਕ ਹੈ?
ਠੀਕ।
ਤੇ ਨਹੀਂ ਫਿਰ ਆਪਾਂ ਚੱਲਦੇ ਆ।
ਚਲੋ ਠੀਕ ਹੈ ਡੈਡੀ ਜੀ।
ਪੁੱਛਦੇ ਆਂ, ਹੱਸਦੇ ਆਂ, ਲਿਆਉਣੇ, ਜਿਹੜਾ ਕੰਮ ਰਹਿੰਦਾ ਆਪੇ ਕਰ ਲੂਗਾ।
ਹਾਂਜੀ, ਮੈਂ ਇੱਕ ਵਾਰ ਉਹਨਾਂ ਨੂੰ ਪੁੱਛ ਲੈਂਦੀ ਹਾਂ, ਨਹੀਂ ਤਾਂ ਫਿਰ ਆਪਾਂ ਵਗ ਚੱਲਾਂਗੇ।
ਹਾਂ।
ਬਾਕੀ ਜੇ ਮੈਨੂੰ ਬੋਲੂਗਾ ਡੈਡੀ ਜੀ, ਤੁਸੀਂ ਆਪ ਹੀ ਸੰਭਾਲ ਲਿਓ, ਕਿਉਂਕਿ ਉਹਨੇ ਤਾਂ ਮੈਨੂੰ ਮਨਾ ਕੀਤਾ ਡਾਕਟਰ ਦੇ ਜਾਣ ਨੂੰ।
ਬਸ ਠੀਕ ਹੈ ਪੁੱਤ, ਠੀਕ ਹੈ, ਕੋਈ ਗੱਲ ਨਹੀਂ।
ਚਲੋ ਠੀਕ ਹੈ ਡੈਡੀ ਜੀ, ਮੈਂ ਪੁੱਛਦੀ ਹਾਂ।
ਠੀਕ ਹੈ ਜੀ। ਮੈਂ ਹੱਦ ਹੋ ਗਈ ਜਵਾਬ ਜੇ ਤੂੰ ਵੀ ਦਵਾਈ ਤਾਂ ਤੂੰ ਹੀ ਦਵਾਈਂਗਾ, ਦੱਸ ਹੋਰ ਕਿਹੜਾ ਦਵਾਊਗਾ? ਹੱਦ ਹੀ ਹੋਈ ਪਈ ਅੱਜ ਕੱਲ੍ਹ ਜਵਾਕਾਂ ਦੀ।
ਨੀ ਚੰਨੀ ਵਾਲੀ ਖੜੀ ਹੈ, ਲਾਈਏ ਛੇੜੀਏ ਨਾ।
ਚੱਲ ਕੋਈ ਨਹੀਂ, ਛੇੜਦੇ ਨੇ।
ਕਿਵੇਂ ਆ ਦੀਦੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਵਧੀਆ, ਤੁਸੀਂ ਦੱਸੋ ਕਿਵੇਂ ਹੋ ਭੈਣੇ?
ਹੋਰ ਠੀਕ? ਹਾਂ ਠੀਕ ਹੈ, ਵਧੀਆ।
ਹੋਰ ਚਾਹ ਪਾਣੀ ਕੋਈ?
ਬਸ ਚਾਹ ਪਾਣੀ ਤਾਂ ਤੇ ਤੂੰ ਬਾਹਰ ਹੀ ਹੋ- ਹੋਰ ਹੋਈ ਹੋਈ ਪਈ ਆ।
ਹੋਰ ਚੱਲੇ। ਉਹ ਭੈਣੇ, ਮੇਰੀ ਨਾ ਥੋੜੀ ਜਿਹੀ ਸਿਹਤ ਠੀਕ ਨਹੀਂ ਰਹਿੰਦੀ, ਪਤਾ ਹੀ ਨਹੀਂ ਲੱਗਦਾ ਕੀ ਹੋਇਆਗਾ, ਬਸ ਹਰ ਵੇਲੇ ਸਰੀਰ ਟੁੱਟੂ ਟੁੱਟੂ ਜੇ ਕਰੀ ਜਾਂਦਾ, ਚੱਕਰ ਜੇ ਆਈ ਜਾਂਦੇ ਰਹਿੰਦੇ।
ਕੀ ਹੋ ਗਿਆ? ਤੂੰ ਚੱਜ ਦੇ ਡਾਕਟਰ ਨੂੰ ਦਿਖਾ।
ਕੋਈ ਨੀ।
ਟੈਸਟ ਕਰਾ ਕੇ ਦਵਾਈ ਲੈ ਲੈ ਭੈਣੇ, ਅੱਜ ਕੱਲ੍ਹ ਦਾ ਨਾਲੇ ਪਤਾ ਹੀ ਨਹੀਂ ਹੁੰਦਾ ਹੈਗਾ ਬੰਦਾ ਕਿਹੜੇ ਵੇਲੇ ਕੀ ਹੋ ਜਾਵੇ ਬੰਦੇ ਨੂੰ।
ਨੀ ਜਦੋਂ ਆਈ ਆਈ ਹੈ ਕਿੱਡੀ ਸੋਹਣੀ ਹੁੰਦੀ ਸੀ।
ਹਾਂ, ਹੁਣ ਪਤਾ ਨਹੀਂ ਵਿਚਾਰੇ ਨੂੰ ਕਾਹਦੀ ਟੈਨਸ਼ਨ ਹੋਣ ਲੱਗ ਗਈ ਲੈ।
ਕੋਈ ਟੈਨਸ਼ਨ ਕਿ ਘਰੇ ਕਲੇਸ਼ ਹੈ?
ਨੀ ਭੈਣੇ, ਕਲੇਸ਼ ਕਲੂਸ ਤਾਂ ਕਾਹਨੂੰ ਆ, ਹਾਂ ਬਸ ਚੰਨੀ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਹੈ, ਇਹ ਘੱਟ ਗੌਲਦਾ ਹੈਗਾ ਗੱਲ ਨੂੰ ਮੇਰੀ ਨੂੰ।
ਚੰਨੀ ਦਾ ਮੈਨੂੰ ਲੱਗਦਾ ਘਰ ਹੀ ਨਹੀਂ ਟਿਕਦਾ ਹਨਾ।
ਨਹੀਂ ਨਹੀਂ ਭੈਣੇ।
ਨੀ ਜੇ ਤੂੰ ਭੈਣੇ ਗਾਹਾਂ ਗੱਲ ਨਾ ਕਰੇ, ਮੇਰਾ ਨਾਂ ਨਾ ਲੈਦੀ। ਤੈਨੂੰ ਮੈਂ ਇੱਕ ਗੱਲ ਦੱਸਾਂ?
ਹਾਂ ਭੈਣੇ, ਦੱਸ।
ਚੰਨੀ ਉਹ ਸੋਨੀਆ ਨੀ ਜਿਹੜੀ ਹੰਡਿਆਏ ਵਾਲੀ?
ਹਾਂ ਭੈਣੇ। ਹਾਂ।
ਨੀ ਉਹਨਾਂ ਦੇ ਘਰੇ ਜਾਂਦਾ, ਮੈਂ ਰੋਜ਼ ਜਾਂਦੀ ਉਹਨਾਂ ਦੇ ਦੁੱਧ ਲੈਣ ਸਾਹਮਣੇ ਦੇ।
ਕੋਈ ਕੰਮ ਧੰਦੇ ਗਿਆ ਹੋਊਗਾ ਭੈਣੇ, ਚੱਲ ਵਿਚਾਰੀ ਇਕੱਲੀ ਆ ਹਨਾ, ਕੋਈ ਚੀਜ਼ ਮੰਗਾ ਮੰਗੂ ਲੈਂਦੀ ਆ, ਪੜਾਉਣ ਵਗ ਗਿਆ ਹੋਊਗਾ।
ਨਾ ਤੁਹਾਡੀ ਸਕੀਰੀ ਆ ਉਹਦੇ ਨਾਲ ਕੋਈ?
ਨਾ ਨਾ ਭੈਣੇ।
ਹੋਊਗੀ ਤਾਂ ਹੀ ਤਾਂ ਚੰਨੀ ਰੋਜ਼ ਜਾਂਦਾ ਹੈ।
ਹਾਂ,
ਰੋਜ਼ ਜਾਂਦਾ ਹੈ?
ਹੋਰ।
ਇਹ ਨਾ ਇਹਦਾ ਮਟੀਕ ਆ ਉੱਥੇ ਸਾਹਮਣੇ ਉਹਨਾਂ ਦੇ ਘਰ ਦੇ।
ਬੁਟੀਕ ਹੈ ਭੈਣੇ ਮੇਰਾ ਉੱਥੇ, ਤੇ ਮੈਨੂੰ ਪਤਾ ਲੱਗਦਾ ਵੀ ਕੌਣ ਕਿੰਨੇ ਵਜੇ ਜਾਂਦਾ, ਕਿੰਨੇ ਵਜੇ ਆਉਂਦਾ।
ਪੱਕੀ ਗੱਲ ਹੈ?
ਗਾਹਾਂ ਨਾ ਗੱਲ ਕਰਦੀ।
ਰੋਜ਼ ਰਾਤ ਨੂੰ ਉਹ ਉਹਨਾਂ ਦੇ ਘਰੇ ਹੀ ਹੁੰਦਾ, ਠੀਕ ਆ।
ਪੱਕੀ ਗੱਲ ਹੈ ਭੈਣੇ, ਕਿਤੇ ਤੈਨੂੰ ਭੁਲੇਖਾ ਨਾ ਪੈ ਗਿਆ ਹੋਵੇ।
ਲੈ ਭੈਣੇ ਪੱਕੀ ਗੱਲ ਆ, ਨਾਲੇ ਅਸੀਂ ਤੈਨੂੰ ਝੂਠ ਬੋਲ ਕਿਉਂ ਬੋਲਾਂਗੇ, ਨਾਲੇ ਸਾਨੂੰ ਝੂਠ ਬੋਲ ਕੇ ਮਿਲੂਗਾ ਵੀ ਕੀ।
ਨੀ ਭੈਣੇ, ਸਾਡੇ ਹਰਪ੍ਰੀਤ ਦੇ ਡੈਡੀ ਨੇ ਵੀ ਦੇਖਿਆ ਪੱਕੀ, ਤੈਨੂੰ ਪਤਾ ਚੰਨੀ ਉਹਦਾ ਦੋਸਤ ਆ ਪੱਕਾ, ਤੇ ਸਾਰੀ ਗੱਲ ਆਪ ਚ ਕਰਦੇ ਨੇ। ਉਹ ਤਾਂ ਵੀਰ ਤੈਨੂੰ ਤਲਾਕ ਦੇਣ ਨੂੰ ਫਿਰਦਾ ਹੈ।
ਤੇ ਹੋਰ ਤੂੰ ਤਾਂ ਭੋਲੀ ਬਣ ਕੇ ਘਰੇ ਬੈਠੀ ਰਹਿਨੀ ਆ, ਤੈਨੂੰ ਕਿਹੜਾ ਪਤਾ ਲੱਗਦਾ ਕਿਸੇ ਗੱਲ ਦਾ।
ਕਾਮਲੀਏ ਭੈਣੇ ਗੌਰ ਕਰ ਲੈ ਉਹਦੇ ਬੰਦੇ ਤੇ, ਤੁਹਾਡੇ ਤਾਂ ਉਹਦੇ ਡੈਡੀ ਨੂੰ ਸਾਰਾ ਪਤਾ ਹੈ, ਉਹ ਤਾਂ ਤੈਨੂੰ ਤਲਾਕ ਦੇਊਗਾ ਕੁੜੇ, ਦੇਖ ਲੈ।
ਭੈਣੇ ਸੱਚੀ ਗੱਲ ਹੋਵੇ, ਕਿਤੇ ਮਜ਼ਾਕ ਤਾਂ ਨਹੀਂ ਕਰਦੀ ਆ ਮੇਰੇ ਨਾਲ?
ਲੈ ਅਸੀਂ ਮਜ਼ਾਕ ਕਿਉਂ ਕਰਾਂਗੇ, ਨਾਲੇ ਆਹ ਗੱਲਾਂ ਦਾ ਕੋਈ ਮਜ਼ਾਕ ਹੁੰਦਾ ਹੈ?
ਤੂੰ ਐਂ ਦੇਖ, ਇਹ ਜ਼ਿੰਦਗੀ ਦਾ ਸਵਾਲ ਹੈ, ਅਸੀਂ ਮਜ਼ਾਕ ਕਾਹਦੇ ਵਾਸਤੇ ਕਰਨਾ?
ਮੇਰੀ ਗੱਲ ਸੁਣ, ਨਹੀਂ ਨਹੀਂ ਮੇਰੀ ਗੱਲ ਸੁਣ, ਜੇ ਤੈਨੂੰ ਯਕੀਨ ਨਹੀਂ ਨਾ ਆਉਂਦਾ, ਅੱਜ ਤੂੰ ਨਾ ਆਪ ਹੀ ਜਾ ਕੇ ਦੇਖ ਲਈ, ਠੀਕ ਆ? ਉਹ ਜਦੋਂ ਜਾਊਗਾ ਆਪ ਹੀ ਜਾ ਕੇ ਵਗ ਜੀ ਉਹਦੇ ਪਿੱਛੇ, ਤੈਨੂੰ ਪਤਾ ਲੱਗ ਜਾਊਗਾ।
ਨਹੀਂ ਮੈਨੂੰ ਮੈਨੂੰ ਐਂ ਲੱਗਦਾ ਇਹ ਜਿਹੜੇ ਹਿਸਾਬ ਨਾਲ ਇਹਦਾ ਮੂੰਹ ਜਿਹਾ ਹੋ ਰਿਹਾ, ਨੀਂਦ ਦੀਆਂ ਗੋਲੀਆਂ ਗੋਲੀਆਂ।
ਕੀ ਪਤਾ। ਤੇ ਨਾਲੇ ਰੋਟੀ ਰੂਟੀ ਕੌਣ ਬਣਾਉਂਦਾ ਤੁਹਾਡੇ ਘਰੇ?
ਤੁਸੀਂ ਇਕੱਠੇ ਖਾਂਦੇ ਰੋਟੀ?
ਨਾ ਭੈਣੇ, ਰੋਟੀ ਤਾਂ ਇਕੱਠੇ ਕਾਹਨੂੰ, ਚੰਨੀ ਪਹਿਲਾਂ ਖਾ ਲੈਂਦਾ ਤੇ ਮੈਂ ਬਾਅਦ ਚ ਖਾਂਦੀ ਆ।
ਤੇ ਸਬਜ਼ੀ ਸੁਬਜੀ ਕੌਣ ਬਣਾਉਂਦਾ?
ਰੋਟੀ ਪਾਣੀ ਤਾਂ ਭੈਣੇ ਮੈਂ ਹੀ ਬਣਾਉਣੀ ਹੈਗੀ।
ਅੱਛਾ, ਤੇ ਚਾਹ ਚੂ ਤਾਂ ਨਹੀਂ ਕੋਈ ਬਣਾਉਂਦਾ?
ਫਿਰ ਕੁਛ ਤੈਨੂੰ ਨੀਂਦ ਆਉਂਦਾ,
ਨਾ ਪਰ ਚਾਹ ਤਾਂ ਨਹੀਂ, ਸ਼ਾਮ ਨੂੰ ਚੰਨੀ ਦੁੱਧ ਕਹਿ ਦਿੰਦਾ ਵੀ ਚੱਲ ਮੈਂ ਆਪ ਗਰਮ ਕਰ ਲਿਆਉਂਗਾ। ਮੈਨੂੰ ਐ ਹੁੰਦਾ ਇੱਕ ਮੈਂ ਢਿੱਲੀ ਮਿੱਸੀ ਜੀ ਰਹਿਣੀ ਆ, ਵੀ ਚੱਲ ਇਹ ਗਰਮ ਕਰ ਲਿਓ, ਕਿੰਨਾ ਕੁ ਟਾਈਮ ਲੱਗਦਾ ਹੈਗਾ।
ਤੂੰ ਮਾੜੀ ਮੋਟੀ ਗੌਰ ਕਰ ਲਿਆ ਕਰ, ਕਿਤੇ ਤੈਨੂੰ ਨੀਂਦ ਨੂੰਦ ਵਾਲੇ ਗੋਲੀਆਂ ਨਾ ਪਾ ਕੇ ਦੇ ਦੇ ਉਹ।
ਤੂੰ ਕਹੇ ਤਾਂ ਮੈਂ ਕਹਿੰਦੀ ਸੀ ਭੈਣੇ ਦੁੱਧ ਅੱਜ ਤੂੰ ਪੀ ਨਾ, ਤੂੰ ਅੱਜ ਆਪਦੇ ਬੰਦੇ ਤੇ ਗੌਰ ਕਰਕੇ ਦੇਖੀ ਤੇ ਸਾਨੂੰ ਵੀ ਐ ਸਮਝੀ ਵੀ ਸਾ- ਮੇਰੀਆਂ ਭੈਣਾਂ ਸੀ, ਅਸੀਂ ਤਾਂ ਭੈਣੇ ਸਾਡਾ ਢਿੱਡ ਮੱਚਦਾ ਤੇਰੇ ਤੇ, ਅਸੀਂ ਤਾਂ ਤੇਰੇ ਕੋਲੇ ਤਾਂ ਗੱਲ ਕਰਤੀ, ਤੇਰੇ ਸਹੁਰੇ ਤੋਂ ਵੀ ਡਰ ਲੱਗਦਾ।
ਹਾਂ। ਕੀ ਕਰੀ ਜਾਂਦਾ?
ਆ ਜਾ ਨੀ ਚੱਲੀਏ।
ਲੈ ਹਾਂ ਤਾਂ ਹੋਰ ਹੀ ਗੱਲ ਸੁਣਾ ਗਈਆਂ। ਜੇ ਕਿਤੇ ਇਹ ਗੱਲ ਸੱਚੀ ਹੋਈ ਨਾ, ਮੈਂ ਜਾਂ ਤਾਂ ਆਪ ਮਰ ਜੂ ਜਾਂ ਫਿਰ ਚੰਨੀ ਨੂੰ ਮਾਰ ਦੂੰ। ਕੋਈ ਨਾ, ਕਰਦੀ ਆ ਡੈਡੀ ਨਾਲ ਗੱਲ, ਐ ਤਾਂ ਟਾਈਮ ਪਾਸ ਹੋਣਾ। ਨਾਲੇ ਅੱਜ ਦੁੱਧ, ਅੱਜ ਤਾਂ ਮੈਂ ਰੋਟੀ ਵੀ ਨਹੀਂ ਖਾਂਦੀ।
ਹੁਣ ਦੱਸ ਉਹਨੂੰ ਕਿਹੜੇ ਹਿਸਾਬ ਨਾਲ ਗੱਲ ਕਰਾਂ ਮੈਂ? ਤਾਂ ਹੀ ਕਿਹਾ ਸੀ ਮੈਂ ਕਿਹਾ ਯਾਰ ਘਰ ਆਏ ਨੂੰ ਲੈ ਜਾ ਨਾਲ, ਨਾ ਉਹ ਗੌਰ ਕਰਦਾ। ਦੱਸ ਹੁਣ ਇਹ ਮੇਰੀ ਨੂੰਹ ਆ ਗਈ, ਦੱਸ ਮੈਨੂੰ ਕੀ ਕਿਹੜੀ ਗੱਲ ਉੱਠ ਕਹਾਂ। ਹੋਰ ਪੁੱਤ?
ਡੈਡੀ ਜੀ, ਆ ਗਈਆਂ ਰਿਪੋਰਟਾਂ?
ਰਿਪੋਰਟਾਂ ਤਾਂ ਆ ਗਈਆਂ, ਸੱਬਾ ਰਿਪੋਰਟਾਂ ਦਾ ਆ ਗਿਆ। ਮੈਂ ਤਾਂ ਸ- ਜਿਹੜੀ ਹੁਣ ਕਿਹਾ ਸੀਗਾ ਸਾਰਿਆਂ ਕਰ ਲਈਆਂ। ਦੇਖੋ ਜਿਹੜੀ ਨਹੀਂ ਰਿਪੋਰਟ ਕਰਨੀ ਸੀ ਉਹ ਵੀ ਕਰਤੀ। ਰਿਪੋਰਟਾਂ ਤਾਂ ਯਾਰ ਜਿਹੜੇ ਆਣਗੀਆਂ ਸੀ ਆ ਗਏ। ਪੁੱਤ, ਮੈਨੂੰ ਇੱਕ ਤੂੰ ਗੱਲ ਦੱਸ।
ਹਾਂਜੀ ਡੈਡੀ ਜੀ, ਪੁੱਛੋ।
ਯਾਰ ਮੈਨੂੰ ਮੈਨੂੰ ਇੰਨਾ ਸਾਹਮਣੇ ਦੇ ਮਾੜਾ ਜਿਹਾ।
ਡੈਡੀ, ਰਿਪੋਰਟਾਂ ਸਹੀ ਤਾਂ ਨੇ ਡੈਡੀ ਜੀ? ਕਿਤੇ ਕੁਝ ਗਲਤ ਤਾਂ ਨਹੀਂ?
ਉਹ ਨਾ ਪੁੱਤ, ਝੂਠ ਨਾ ਮਾਰੀ, ਦੇਖ ਤੈਨੂੰ ਧੀ ਦਾ ਦਰ- ਦਰਜਾ ਦਿੱਤਾ ਵਾ, ਜਿਹੜੀ ਗੱਲ ਪੁੱਛੋ ਸਹੀ ਦੱਸੋ।
ਹਾਂਜੀ ਡੈਡੀ ਜੀ। ਡੈਡੀ ਜੀ, ਜਮਾ ਸੱਚ ਦੱਸੋ।
ਤੂੰ ਤੂੰ ਮੈਨੂੰ ਐਂ ਦੱਸ, ਤੂੰ ਚਿੱਟਾ ਲਾਉਣੀ ਹੈ?
ਚਿੱਟਾ? ਡੈਡੀ ਜੀ, ਕਹੀ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ। ਮੈਂ ਤਾਂ ਘਰੋਂ ਬਾਹਰ ਨਹੀਂ ਜਾਂਦੀ, ਮੈਨੂੰ ਤਾਂ ਇੱਕ ਟਾਈਮ ਚਾਹ ਦਾ ਵੀ ਬੈਲ ਨਹੀਂ, ਉਹ ਵੀ ਮੈਂ ਤਾਂ ਇੱਕ ਟਾਈਮ ਪੀਂਦੀ ਆ।
ਫਿਰ ਉਹੀ ਤਾਂ ਮੈਂ ਕਹਿੰਦਾ, ਮੈਂ ਤਾਂ ਤੂੰ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ ਵੀ ਚੱਲ ਮੰਨੀ ਗੱਲ, ਫਿਰ ਇਹ ਮਤਲਬ ਇਹਦੇ 'ਚ ਜਿਹੜਾ ਰਿਪੋਰਟ 'ਚ ਆਏਗਾ ਨਸ਼ੇ ਨਸ਼ਾ ਆਏਗਾ, ਚਾਹੇ ਕੋਈ ਨੀਂਦ ਦੀਆਂ ਗੋਲੀਆਂ ਲੈਂਦੀ ਹੋਵੇ, ਨੀਂਦ ਨਾ ਆਉਂਦੀ ਹੋਵੇ, ਇਹੋ ਜਿਹਾ ਕੁਛ।
ਨਸ਼ਾ? ਨੀਂਦ ਦੀਆਂ ਗੋਲੀਆਂ? ਡੈਡੀ ਜੀ, ਮੈਂ ਨੀਂਦ ਦੀਆਂ ਗੋਲੀਆਂ ਕਿਉਂ ਲਊਂ? ਨਾਲੇ ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਘਰੋਂ ਬਾਹਰ ਵੀ ਨਹੀਂ ਜਾਂਦੀ, ਮੈਂ ਗੋਲੀਆਂ ਕਿੱਥੋਂ ਲੈ ਆਊਂ?
ਤਾਂ ਮੇਰੀ ਗੱਲ ਸੁਣ, ਤੂੰ ਬਿਲਕੁਲ ਸਹੀ ਹੈ, ਮੈਂ ਤੈਨੂੰ ਨਹੀਂ ਕਹਿੰਦਾ ਤੂੰ ਗਲਤ ਆ। ਤੇ ਗਲਤ ਫਿਰ ਜਦੋਂ ਆਪਾਂ ਰਿਪੋਰਟ ਕਾਹਦੇ ਵਾਸਤੇ ਕਰਾਉਣੇ ਆ? ਵੀ ਆਪਾਂ ਨੂੰ ਕੁਛ ਪਤਾ ਲੱਗ ਜੇ। ਆਹ ਜਿਹੜੀ ਰਿਪੋਰਟ ਆ ਗਈ, ਗਾਂਹ ਰਿਪੋਰਟ ਵੀ ਆਹ ਬੋਲੀ ਜਾਂਦੀ ਆ, ਹੁਣ ਦੱਸ ਕੀ ਕਰਕੇ ਫਿਰ ਹੁਣ?
ਡੈਡੀ ਜੀ, ਫਿਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਵੈਸੇ ਮੇਰਾ ਜੀਅ ਨਹੀਂ ਕਰਦਾ ਤੁਹਾਨੂੰ ਦੱਸਣ ਨੂੰ, ਪਰ ਹੁਣ ਹਨਾ ਦੱਸਣਾ ਹੀ ਪਊ, ਕਿਉਂਕਿ ਮੇਰੇ ਰਿਪੋਰਟਾਂ 'ਚ ਨੀਂਦ ਦੀਆਂ ਗੋਲੀਆਂ ਦਾ ਸਾਲਟ ਆਇਆ। ਡੈਡੀ, ਮੈਂ ਤਾਂ ਇਹ ਸੁਣਿਆ ਵੀ ਚੰਨੀ, ਉਹ ਸੋਨੀ ਹੈ ਨਾ ਜਿਹੜੀ ਆਪਣੀ, ਉਹਦੇ ਘਰੇ ਬਹੁਤ ਜ਼ਿਆਦਾ ਜਾਂਦਾ ਦਿਨ ਰਾਤ।
ਹੂੰ।
ਮੈਨੂੰ ਤਾਂ ਇੱਥੋਂ ਤੱਕ ਵੀ ਸੁਣਨ ਚ ਆਇਆ ਡੈਡੀ ਜੀ, ਹਾਂਜੀ ਤਾਂ ਮੈਨੂੰ ਸ਼ਰਮ ਹੈ ਤੁਹਾਨੂੰ ਦੱਸਦੇ, ਵੀ ਰਾਤ ਨੂੰ ਨਾ ਉਹ ਅੱਠ ਅੱਠ ਵਜੇ ਜਾਂਦਾ ਤੇ ਸਵੇਰੇ ਨੌ ਨੌ ਵਜੇ ਆਉਂਦਾ ਹੈਗਾ, ਤੇ ਸ਼ਾਮ ਵਾਲਾ ਦੁੱਧ ਵੀ ਉਹੀ ਗਰਮ ਕਰਦਾ। ਕਿਤੇ ਡੈਡੀ ਜੀ ਚੰਨੀ ਤਾਂ ਨਹੀਂ ਮੈਨੂੰ ਨੀਂਦ ਦੀਆਂ ਗੋਲੀਆਂ ਦੇਈ ਜਾਂਦਾ, ਜਿਹੜਾ ਉਹ ਡਾਕਟਰ ਤੋਂ ਇੰਨਾ ਚੱਲਦਾ ਸੀਗਾ ਵੀ ਮੈਂ ਟੈਸਟ ਨਹੀਂ ਕਰਾਉਣੇ।
ਅੱਛਾ ਪੁੱਤ, ਜੇ ਆਹ ਗੱਲ ਕਿਤੇ ਪਹਿਲਾਂ ਦੱਸੀ ਹੁੰਦੀ, ਮਾੜੀ ਮੋਟੀ ਤਾਂ ਮੈਨੂੰ ਦੱਸ ਦੇ।
ਡੈਡੀ ਜੀ,
ਹਰੇ ਉਹਨੂੰ ਕੀ ਕੀ ਚਾਹੀਦਾ? ਆਪਦਾ ਛੋਟਾ ਛੋਟਾ ਜਿਹਾ ਪਰਿਵਾਰ ਹੈਗਾ, ਦੱਸ ਉਹਦੇ 'ਚ ਕੋਈ ਜ਼ਿਆਦਾ ਲਾਲ ਪਾਏ ਹੈਗੇ, ਆਹ ਘਰ ਖਰਾਬ ਕਰੀ ਜਾਂਦਾ ਗਾ।
ਉਹੀ ਤਾਂ ਗੱਲ ਹੈ ਡੈਡੀ ਜੀ, ਮੈਂ ਤਾਂ ਤੁਹਾਨੂੰ ਸਿਰਫ ਤਾਂ ਨਹੀਂ ਦੱਸਿਆ ਵੀ ਕੀ ਕਹਾਂ, ਕੀ ਪਤਾ ਗੁਆਂਢੀ ਐਵੇਂ ਝੂਠ ਬੋਲਦੇ ਹੋਣ, ਤੁਰੀਆਂ ਜਾਂਦੀਆਂ ਉਹ ਕਹਿ ਗਈਆਂ, ਮੈਂ ਘਰ 'ਚ ਕਲੇਸ਼ ਪਾ ਲਾਂ।
ਉਹ ਨਹੀਂ ਪੁੱਤ, ਜਦੋਂ ਕੋਈ ਗੱਲ ਕਹਿੰਦਾ ਉਹ ਤੇ ਧਿਆਨ ਵੀ ਦੇਣਾ ਚਾਹੀਦਾ ਹੁੰਦਾ। ਜੇ ਨਾ ਜੇ ਬੰਦਾ ਗੱਲ ਕੋਈ ਦੱਸਦਾ ਨਾ ਨਾ ਸੌ ਪਰਸੈਂਟ ਸਹੀ ਹੋਊ, ਪੰਜ ਜਾਂ ਦਸ ਪਰਸੈਂਟ ਤਾਂ ਸਹੀ ਹੁੰਦੀ ਆ।
ਹੁਣ ਤਾਂ ਡੈਡੀ ਜੀ ਸੌ ਪਰਸੈਂਟ ਹੀ ਸਹੀ ਲੱਗਦੀ ਹੈ, ਜਿਹੜੇ ਹਿਸਾਬ ਨਾਲ ਰਿਪੋਰਟਾਂ 'ਚ ਨੀਂਦ ਦੀਆਂ ਗੋਲੀਆਂ ਆਈਆਂ ਨੇਗੀਆਂ।
ਕੋਈ ਗੱਲ ਨਹੀਂ ਪੁੱਤ, ਆ ਤੂੰ ਬੇਫਿਕਰ ਰਹਿ। ਹੁਣ ਜਦੋਂ ਵੀ ਘਰੇ ਜਾਊਗਾ ਸ਼ਾਮ ਨੂੰ, ਤੂੰ ਕੀ ਕਰਨਾ ਗਾ, ਜਦੋਂ ਵੀ ਤੈਨੂੰ ਦੁੱਧ ਦੇਊਗਾ ਤੂੰ ਦੁੱਧ ਨਹੀਂ ਪੀਣਾ, ਉਹਨੂੰ ਪਤਾ ਲੱਗੂਗਾ ਜੇ ਤੇਰੇ ਕੋਲ ਧਰਤਾ ਉਹਨੇ, ਉਹਨੂੰ ਐ ਲੱਗੂ ਪੀ ਲਿਆ।
ਠੀਕ ਹੈ।
ਤੂੰ ਆਸਾ ਪਾਸਾ ਕਰਦੀ, ਸਮਝ ਗਈ ਗੱਲ ਤੂੰ?
ਹਾਂਜੀ ਡੈਡੀ ਜੀ।
ਹਾਂ, ਤੇ ਬਸ ਵੀ ਉਹਨੂੰ ਐਂ ਲੱਗੂ ਜਦੋਂ ਪੈ ਗਿਆ ਵੀ ਐਂ ਸੌਂ ਗਏ ਤਾਂ ਫਿਰ ਤੂੰ ਉਦੋਂ ਬਾਅਦ ਦੇਖੀ ਵੀ ਕੀ ਕਰਦਾ, ਕਿਹੜੇ ਲੋਟ ਜਾਂਦਾ ਉਹ। ਫਿਰ ਨਾਲੇ ਮੈਂ ਰੱਖੂੰਗਾ ਬਿੜਕ।
ਠੀਕ ਹੈ ਡੈਡੀ ਜੀ, ਅੱਜ ਉਹਨੂੰ ਰੰਗੇ ਹੱਥੀਂ ਹੀ ਫੜਾਂਗੇ ਉੱਥੇ, ਫੇਰ ਹੀ ਪਤਾ ਲੱਗੂ। ਹੁਣ ਡੈਡੀ ਜੀ ਤੁਸੀਂ ਉਹਦੇ ਕੋਲ ਕੋਈ ਗੱਲ ਨਾ ਕਰਿਓ।
ਇੱਕ ਗੱਲ ਪੁੱਤ ਹੋਰ ਹੈ, ਤੇ ਇਕੱਲੇ ਨੀਂਦ ਦੇ ਕੋਲੋਂ ਤੈਨੂੰ ਨਹੀਂ ਪਾਉਂਦਾ ਤੇ ਪਾਉਂਦਾ ਮੈਨੂੰ ਵੀ ਹੈ। ਫਿਰ ਇਹ ਇਹਨੂੰ ਆਏਗਾ ਵੀ ਕਿਤੇ ਪਤਾ ਨਾ ਲੱਗ ਜੇ। ਮੈਂ ਵੀ ਆਖਿਆ ਵੀ ਮੈਨੂੰ ਨੀਂਦ ਕਾਹਤੋਂ ਆਉਂਦੀ ਰਹਿੰਦੀ ਹੈ, ਜਦੋਂ ਮੈਂ ਪੈ ਜਾਂਦਾ ਉਹਦੀ ਪਤਾ ਲੱਗਦਾ ਜਦੋਂ ਤੜਕੇ ਬਾਬੇ ਬੋਲ ਪਏ।
ਬਸ ਉਹੀ ਹੈ ਨਾ ਡੈਡੀ ਜੀ, ਤੁਸੀਂ ਬੰਦੇ ਸੀ, ਚਲੋ ਫੇਰ ਵੀ ਸ਼ੰਮਤਾ ਹੁੰਦੀ ਹੈ ਝੱਲਣ ਦੀ, ਤੁਸੀਂ ਝੱਲ ਜਾਂਦੇ ਸੀ। ਮੈਂ ਤੀਵੀਂ ਮਾਨੀ ਸੀ, ਮੈਥੋਂ ਸਾਰਾ ਦਿਨ ਰਾਤ ਨਹੀਂ ਉੱਠਿਆ ਜਾਂਦਾ ਸੀ, ਕਿਉਂਕਿ ਮੈਥੋਂ ਇੰਨਾ ਜ਼ਿਆਦਾ ਤੇਜ਼ ਝੱਲੀਆਂ ਨਹੀਂ ਜਾਂਦੀਆਂ ਸੀ।
ਕੋਈ ਗੱਲ ਨਹੀਂ ਪੁੱਤ, ਜਿਹੜੀ ਇਹਨੇ ਕਰਨ ਕਹਿੰਦੇ ਮਨ ਮਰਜ਼ੀਆਂ ਕਰ ਲਈਆਂ। ਹੁਣ ਤੂੰ ਦੇਖ ਆਪਾਂ ਇਹਦੇ ਲੰਡਾ ਕਿਹੜੇ ਉੱਠ ਖਿੱਚਦੇ ਹਾਂ।
ਚਲੋ ਠੀਕ ਹੈ ਡੈਡੀ ਜੀ, ਹੁਣ ਇਹਨੂੰ ਸ਼ੱਕ ਨਹੀਂ ਹੋਣਾ ਚਾਹੀਦਾ ਵੀ ਆਪਾਂ ਨੂੰ ਪਤਾ ਲੱਗ ਗਿਆ।
ਹਾਂ, ਸ਼ੱਕ ਨਹੀਂ ਪਤਾ ਫਿਰ ਕਿਹੜਾ ਆਪਾਂ ਉਹ ਕਰਾਂਗੇ, ਸੰਭਲ ਜੂ ਤਾਂ ਠੀਕ ਰਹੂੰਗਾ, ਇਹ ਫੜ ਕੇ ਬੋਤਾ ਘਰੋਂ ਬਾਹਰ ਕੱਢ ਦੂੰਗਾ। ਆਪਣਾ ਕੀ ਸਾਲ ਲੱਗਦਾਗਾ, ਤੈਨੂੰ ਧੋਖਾ ਦਿੰਦਾ, ਮੇਰਾ ਕੀ ਲੱਗਦਾਗਾ?
ਹਾਂਜੀ ਡੈ
ਮੈਨੂੰ ਤੂੰ ਚੰਗੀ ਕੋ ਚੰਗੀ, ਫਿਰ ਮੈਂ ਇਹ ਨਹੀਂ ਸਮਝਦਾ ਉਹ ਮੇਰਾ ਆਪਦਾਗਾ, ਤੈਨੂੰ ਵੀ ਪੁੱਤ ਵਿਆਹ ਕੇ ਲਿਆਂਦਾਗਾ।
ਉਹ ਤਾਂ ਉਹ ਤਾਂ ਡੈਡੀ ਜੀ ਮੈਨੂੰ ਤੁਹਾਡੇ ਤੋਂ ਇਹੀ ਉਮੀਦ ਹੈ, ਮੈਨੂੰ ਤੁਹਾਡੇ ਤੇ ਰੱਬ ਵਰਗਾ ਮਾਣ ਹੈ। ਨਾਲੇ ਮੈਂ ਤਾਂ ਆਪਦੇ ਆਪ ਨੂੰ ਖੁਸ਼ਨਸੀਬ ਸਮਝਦੀ ਹਾਂ ਵੀ ਮੈਨੂੰ ਤੁਸੀਂ ਮਿਲੇ, ਨਹੀਂ ਤਾਂ ਅੱਜ ਕੱਲ੍ਹ ਪਤਾ ਹੀ ਹੈ ਸਹੁਰੇ ਨੂੰਹਾਂ ਨੂੰ ਦਾਜ ਪਿੱਛੇ ਮਾਰੀ ਜਾਂਦੇ ਆ, ਪੁੱਤਾਂ ਦੀਆਂ ਗਲਤੀਆਂ ਤੇ ਪਰਦੇ ਪਾਈ ਜਾਂਦੇ ਆ। ਪਰ ਨਾ, ਤੁਸੀਂ ਤਾਂ ਕਦੇ ਮੈਨੂੰ ਨੂੰਹ ਸਮਝਿਆ ਹੀ ਨਹੀਂ, ਆਪਦੀ ਧੀ ਬਣਾ ਕੇ ਰੱਖਦੇ ਹੋ।
ਚਲ ਕੋਈ ਗੱਲ ਨਹੀਂ ਪੁੱਤ, ਜੇ ਧੀ ਬਣਾ ਕੇ ਕਹਿਣੀ ਨਾ, ਧੀ ਬਣਾ ਕੇ ਰੱਖੂੰਗਾ। ਹੁਣ ਤੂੰ ਦੇਖੀ ਅੱਗੇ ਅੱਗੇ ਹੁੰਦਾ ਕੀ ਹੈ।
ਚਲ ਠੀਕ ਹੈ ਡੈਡੀ ਜੀ, ਹਰ ਰਿਪੋਰਟਾਂ ਸਾਂਭ ਦਿਓ, ਉਹਨੂੰ ਪਤਾ ਨਾ ਲੱਗ ਜੇ।
ਠੀਕ ਹੈ ਨਾ? ਹਾਂ ਪੁੱਤ,
ਅੱਜ ਰਾਤ ਨੂੰ ਹੀ ਨਾ ਦੁੱਧ ਤੁਸੀਂ ਪੀਣਾ, ਨਾ ਦੁੱਧ ਮੈਂ ਪੀਵਾਂ।
ਹਾਂ, ਜੇ ਪੁੱਛੂਗਾ ਵੀ ਦਵਾਈ ਲਿਆਂਦੀ, ਹਾਂ ਦਵਾਈ ਲਿਆਂਦੀ, ਰਿਪੋਰਟਾਂ ਰਿਪੋਰਟਾਂ ਠੀਕ ਆਈਆਂ, ਬਸ ਇੰਨੀ ਗੱਲ ਹੀ ਕਹਿ।
ਕੋਈ ਗੱਲ ਨਹੀਂ ਡੈਡੀ ਜੀ, ਮੈਂ ਕਹਿ ਦੂੰ ਥੋੜ੍ਹਾ ਜਿਹਾ ਬੀਪੀ ਘਟਿਆ ਹੋਇਆ ਸੀਗਾ।
ਹਾਂ ਬਸ ਉਹ ਸਭ ਠੀਕ ਹੈ।
ਠੀਕ ਹੈ ਡੈਡੀ ਜੀ।
ਹਾਂ ਠੀਕ ਹੈ ਪੁੱਤ। ਸਭ ਜਮੀ ਹੱਦ ਕਰਤੀ ਜਵਾਬ ਜੀ ਨੇ।
ਆ ਲੈ ਲੈ ਸਪੈਸ਼ਲ ਤੇਰੇ ਵਾਸਤੇ ਉੱਧਰ ਆਇਆ।
ਅੱਛਾ।
ਹਾਂ, ਹੁਣ ਦੱਸ ਕੀ ਗੱਲ ਕਰਦੀ ਸੀ ਤੂੰ ਮੇਰੇ ਨਾਲ?
ਬਸ ਜੀ, ਮੈਂ ਕੀ ਗੱਲ ਕਰਨੀ ਸੀ, ਮੈਂ ਤਾਂ ਦਵਾਈ ਨੂੰ ਕਹਿੰਦੀ ਸੀ, ਉਹ ਫਿਰ ਮੈਨੂੰ ਡੈਡੀ ਜੀ ਦਵਾ ਲਿਆਏ। ਬਸ ਉਹੀ ਤੁਹਾਡੇ ਵਾਲੀ ਗੱਲ ਆ, ਗੱਲਬਾਤ ਕੁਛ ਵੀ ਨਹੀਂ ਸੀ, ਥੋੜ੍ਹਾ ਜਿਹਾ ਬੀਪੀ ਲੋ ਸੀਗਾ, ਉਹਨਾਂ ਨੇ ਐਵੇਂ ਥੱਬਾ ਦਵਾਈਆਂ ਦਾ ਚੱਕ ਕੇ ਦੇਤਾ।
ਉਹ ਡਾਕਟਰ ਕੋਲ ਗਈ ਸੀ?
ਹਾਂਜੀ, ਬਾਪੂ ਲੈ ਗਿਆ, ਕਹਿੰਦਾ ਵੀ ਇੱਕ ਵਾਰ ਟੈਸਟ ਕਰਾ ਹੀ ਲੈਂਦੇ ਹਾਂ, ਪਰ ਕੁਛ ਵੀ ਨਹੀਂ ਆਇਆ ਜੀ। ਨਾਲੇ ਮੇਰਾ ਵਹਿਮ ਦੂਰ ਹੋ ਗਿਆ, ਐਵੇਂ ਮੇਰੇ ਵੀ ਮਨ 'ਚ ਬੁਰੇ ਬੁਰੇ ਖਿਆਲ ਆਈ ਜਾਂਦੇ ਸੀਗੇ, ਹੁਣ ਚਲੋ ਵਹਿਮ ਨਿਕਲ ਗਿਆ ਵੀ ਕੁਛ ਨਹੀਂ ਹੋਇਆਗਾ, ਨੋਰਮਲ ਸੀ।
ਨਾਰਮਲ ਸੀ? ਦੇਖ, ਤੈਨੂੰ ਮੈਂ ਪਹਿਲਾਂ ਹੀ ਕਹਿੰਦਾ ਸੀ ਉਹ ਜ਼ਿਆਦੇ ਗੋਲੀਆਂ ਫੜਾਉਂਦੇ, ਹੁਣ ਤਾਂ ਤੂੰ ਖਾਧੀਆਂ ਵੀ ਨਹੀਂ ਜਾਣੇ, ਨਾਲੇ ਪੈਸੇ ਖਰਾਬ ਕਰਤੇ, ਹੁਣ ਉਹ ਦੋ ਹਜ਼ਾਰ ਰੁਪਏ ਲਾਇਆ ਹੋਊਗੀ।
ਉਹ ਕੋਈ ਨਾ ਜੀ, ਦੋ ਹਜ਼ਾਰ ਲੱਗ ਕੇ ਮੇਰੇ ਮਨ ਦਾ ਵਹਿਮ ਤਾਂ ਨਿਕਲ ਗਿਆ, ਨਾਲੇ ਐਵੇਂ ਰੋਗ ਵੱਧ ਜਾਂਦਾ ਹੁੰਦਾ ਹੈਗਾ ਵੱਧਦਾ। ਹੁਣ ਚੱਲ ਪਤਾ ਲੱਗ ਗਿਆ, ਹੁਣ ਕੋਈ ਨਾ, ਜਿਵੇਂ ਤੁਸੀਂ ਕਹਿੰਦੇ ਸੀ ਨਾ ਖੁਰਾਕ ਤੇ ਜ਼ੋਰ ਰੱਖੂੰਗੀ ਮੈਂ।
ਚਲੋ ਕੋਈ ਨਾ, ਤੁਸੀਂ ਦੁੱਧ ਪੀ ਲਓ, ਮੈਂ ਵੀ ਪੀਨੀ ਆ।
ਉਹ ਦੁੱਧ ਤਾਂ ਪੀ ਲੂੰਗਾ ਯਾਰ, ਦਿਮਾਗ ਖਰਾਬ ਕਰਤਾ ਤੂੰ ਤੇ ਯਾਰ। ਮੈਂ ਤੈਨੂੰ ਪਹਿਲਾਂ ਕਿਹਾ ਸੀ ਵੀ ਤੂੰ ਨਾ ਜਾਈ ਡਾਕਟਰ ਕੋਲ, ਨਾ ਜਾਈ।
ਹੁਣ ਤਾਂ ਜੀ ਮੈਂ ਤਾਂ ਚਲੋ ਜਾਣਾ ਵੀ ਨਹੀਂ ਸੀ, ਡੈਡੀ ਜੀ ਆਪ ਹੀ ਲੈ ਗਏ, ਕਹਿੰਦੇ ਵੀ ਇੱਕ ਵਾਰ ਟੈਸਟ ਕਰਾ ਹੀ ਲੈਂਦੇ ਆਂਗੇ, ਵੀ ਕਤੇ ਕਈ ਵਾਰੀ ਰੋਗ ਵੱਧ ਜੇ।
ਟੈਸਟਾਂ ਨੂੰ ਕੀ ਟਾਈਫਾਇਡ ਹੋਇਆ ਇਸ ਤੈਨੂੰ?
ਚਲੋ ਹੁਣ ਤਾਂ ਕਰਾ ਲਿਆ ਤੇ ਹੀ, ਤੁਸੀਂ ਐ ਕਿਉਂ ਗੁੱਸੇ ਹੁੰਦੇ ਹੋਗੇ? ਫਿਰ ਕਿੱਡੀ ਕੁ ਗੱਲ ਹੋ ਗਈ ਜੇ ਦੋ ਹਜ਼ਾਰ ਰੁਪਇਆ ਲੱਗ ਗਿਆ।
ਉਹ ਮੈਨੂੰ ਪਤਾ ਨਾ, ਸਾਰਾ ਦਿਨ ਉੱਥੇ ਖੜਨਾ ਪੈਂਦਾ ਕਦੋਂ।
ਚਲੋ ਕੋਈ ਨਾ, ਤੁਸੀਂ ਗੁੱਸੇ ਨਾ ਹੋਵੋ, ਹੁਣ ਤਾਂ ਜਿਹੜੀ ਗੱਲ ਹੋਣੀ ਸੀ ਉਹ ਹੋ ਗਈ, ਤੁਸੀਂ ਦੁੱਧ ਪੀਓ।
ਉਹ ਪੀਣਾ ਦੁੱਧ ਤੇ। ਉਹ ਗੱਲ ਸੁਣ ਲਿਆ ਕਰ, ਘਰ ਵਾਲੇ ਦੀ ਗੱਲ ਸੁਣ ਲਈਦੀ ਹੁੰਦੀ ਹੈ। ਨਾਲੇ ਮੈਂ ਤੇਰੇ ਚੰਗੇ ਵਾਸਤੇ ਹੀ ਕਿਹਾ ਸੀ।
ਕੋਈ ਨਾ ਜੀ, ਅੱਗੇ ਤੋਂ ਮੈਂ ਤੁਹਾਡੀ ਸਾਰੀ ਗੱਲ ਸੁਣਿਆ ਕਰੂੰ, ਜਿਵੇਂ ਤੁਸੀਂ ਕਹੋਗੇ ਨਾ ਉਵੇਂ ਹੀ ਕਰਿਆ ਕਰੂੰਗੀ। ਪਰ ਹੁਣ ਕੋਈ ਨਾ, ਮੇਰੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ।
ਚੱਲ ਮੈਂ ਰ- ਦਵਾਈ ਚੱਕ ਲਿਆਵਾਂ ਆਪਦੇ ਵਾਲੀ, ਇੱਕ ਦੁੱਧ ਪੀ ਲੈਣ ਕੋਈ।
ਹਾਂ ਹਾਂ, ਤੁਸੀਂ ਜਾਓ।
ਹਾਂ,
ਦੁੱਧ ਤਾਂ ਅੱਜ ਮੈਂ ਵੀ ਨਹੀਂ ਪੀਂਦੀ। ਲੈ ਦੁੱਧ ਤਾਂ ਹੁਣ ਮੈਂ ਡੋਲਤਾ, ਅੱਜ ਪੀਤਾ ਨਹੀਂ, ਅੱਜ ਦੇਖਦੀ ਹਾਂ, ਕੋਈ ਨਾ ਰੰਗੇ ਹੱਥੀਂ ਫੜੂੰਗੀ, ਫੇਰ ਲੱਗੂ ਪਤਾ ਇਹਨੂੰ। ਚੱਲ।
ਭੈਣਾ ਗੋਲੀਆਂ ਹੀ ਮੁੱਕ ਗਈਆਂ, ਹੁਣ ਦੱਸੀਆਂ ਨਹੀਂ ਤੂੰ ਮੈਨੂੰ।
ਗੋਲੀਆਂ ਦੀ ਤਾਂ ਕੀ ਲੋੜ ਆਈ, ਮੈਨੂੰ ਤਾਂ ਨੀਂਦ ਬਾਹਲੀ ਆਈ ਜਾਂਦੀ ਹੈ। ਮੈਨੂੰ ਐਂ ਲੱਗਦਾ ਕਿ ਜਿਹੜੀਆਂ ਅੱਜ ਆ ਨਾ ਡੈਡੀ ਦਵਾਈ ਦਵਾ ਲਿਆ, ਇਹਨੂੰ ਹੋਰ ਵੀ ਨੀਂਦ ਆਉਣ ਲੱਗ ਗਈ। ਮੈਂ ਐਂ ਕਰਦੀ ਹਾਂ, ਤੁਸੀਂ ਤਾਂ ਹੋਵੋ, ਮੈਂ ਉਰੀ ਸੌਂ ਜਾਂਦੀ ਹੈਗੀ, ਹੁਣ ਨਹੀਂ ਮੇਰੇ 'ਚ ਹਿੰਮਤ ਬੈੱਡ ਤੱਕ ਜਾਣ ਦੀ।
ਤੂੰ ਉੱਥੇ ਬੈੱਡਾਂ ਤੇ ਸੌਂ ਯਾਰ, ਇੱਥੇ ਕਿਵੇਂ ਸੌਂਏਗੀ? ਸਰ
ਕੋਈ ਨਾ, ਮੈਨੂੰ ਨਾ ਬਸ ਤੁਸੀਂ ਹੁਣ ਪੈ ਲੈਣ ਦਿਓ।
ਤੂੰ ਚੱਲ ਆਇਆ ਬੈੱਡਾਂ ਤੇ ਚੱਲ।
ਚਲੋ ਤੁਸੀਂ ਨਹੀਂ ਜਾਂਦੇ।
ਹੋਰ ਆਇਆ ਉਧਰ ਚੱਲ ਆਇਆ। ਲੱਗਦਾ ਸੌਂ ਗਈ, ਇਹਦਾ ਕੰਮ ਤੇ ਹੋ ਗਿਆ। ਮੇਰੇ ਸਾਲਿਆਂ ਦੀ ਅੱਜ ਉਹਨਾਂ ਦੇ ਘਰੇ ਆ ਗਈ, ਕਿਸੇ ਨੇ ਦੱਸ ਤਾਂ ਨਹੀਂ ਦਿੱਤਾ। ਐਂ ਕਰਦਾ ਅੱਜ ਜਾਂਦਾ ਹੀ ਨਹੀਂ ਯਾਰ। ਨਹੀਂ ਨਹੀਂ, ਅੱਜ ਗਿਫਟ ਵੀ ਦੇਣਾ, ਨਵਾਂ ਫੋਨ ਦੇਣਾ ਕਮਲਿਆ, ਅੱਜ ਤੇ ਜਾਣਾ ਪਊਗਾ। ਚੰਗਾ ਜਾਨਾ ਮੈਂ, ਉਹ ਸਵੇਰੇ ਮਿਲੂੰਗਾ।
ਹੂੰ, ਹਲੇ ਤੱਕ ਆਇਆ ਨਹੀਂ। ਗਿਫਟ ਦਾ ਕਿਤੇ ਲਾਰਾ ਤਾਂ ਨਹੀਂ ਲਾਤਾ? ਕਹਿੰਦਾ ਸੀ ਫੋਨ ਲੈ ਕੇ ਆਉਂਗਾ ਮੈਂ। ਮੈਨੂੰ ਤਾਂ ਨੀ ਲੱਗਦਾ ਆਊ। ਹਾਂ ਆਏ।
ਮੇਰੇ ਸਾਲਿਆਂ ਦੀ, ਤੈਨੂੰ ਮੈਂ ਪਹਿਲਾਂ ਕਹਿ ਦਿਨੇ ਮੈਂ ਦੁੱਧ ਲੈਣ ਨਾ ਜਾ, ਮੈਂ ਜਾਣਾ।
ਕਿਉਂ, ਕੀ ਹੋ ਗਿਆ?
ਉਹ ਕੁਛ ਨਹੀਂ ਹੋਇਆ, ਉਹ ਤੈਨੂੰ ਆਖ ਮੈਂ ਇੱਥੇ ਕੱਲਾ ਬੈਠਾ ਬੈਠਾ ਜੀ ਅੱਕ ਗਿਆ। ਪਰ
ਉਹਨਾਂ ਦੁੱਧ ਦਾ ਦੱਸ ਮੈਨੂੰ ਕੀ ਕਿਹਾ ਤੂੰ?
ਉਹਨੇ ਕੁਛ ਨਹੀਂ, ਦੁੱਧ ਵਾਲੀ ਮਾਰ ਗੋਲੀ। ਉਹ ਮੈਂ ਆ ਮੋਬਾਈਲ ਲਿਆਂਦਾ, ਹੂੰ, ਉਹਨੇ ਦੇਖ ਲਿਆ ਸੀ ਮੋਬਾਈਲ, ਮੋਬਾਈਲ ਦੇਖ ਲਿਆ, ਕਵਰ ਮੈਂ ਉੱਥੇ ਛੱਡ ਕੇ ਆਇਆ।
ਲਿਆ ਮੇਰਾ ਗਿਫਟ ਲਿਆ। ਹਾਏ ਸੱਚੀ ਮੇਰੇ ਵਾਸਤੇ ਲਿਆਂਦਾ?
ਉਹ ਤੇਰੇ ਵਾਸਤੇ ਹੀ ਲਿਆਂਦਾ।
ਹਾਏ ਕਿੰਨਾ ਚੰਗਾ ਨਾ ਤੂੰ, ਬਹੁਤ ਚੰਗਾ ਬਈ, ਬਹੁਤ ਚੰਗਾ।
ਗੱਲ ਸੁਣ, ਇੱਕ ਮਹੀਨਾ ਇੰਤਜ਼ਾਰ ਕਰ ਲੈ, ਫੋਟੋ ਖਿੱਚੇਂਗੀ ਤੂੰ। ਉਹ ਰਹਿਣ ਦੇ ਸੈਲਫੀ ਨੂੰ ਕੀ ਆ ਯਾਰ।
ਹੱਸ ਤਾਂ ਲਿਆ ਕਰ ਮਾੜਾ ਮੋਟਾ, ਫੋਟੋ ਖਰਾਬ ਕਰਤੀ।
ਲੈ ਚੱਲ ਤੂੰ ਯਾਰ, ਲੈ ਚੱਲ ਖਿੱਚ ਫਿਰ।
ਹੂੰ ਹੁਣ ਸਹੀ ਹੈ।
ਮੈਨੂੰ ਲੱਗਦਾ ਉਹਨੇ ਅੱਜ ਰਿਪੋਰਟ ਕਰਾਈ ਸੀ ਮੇਰੇ ਘਰ ਵਾਲੀ ਨੇ, ਹੋਰ ਉਹਦੇ ਚ ਆਈ ਹੋ ਰਿਪੋਰਟ, ਮੈਨੂੰ ਲੱਗਦਾ ਜਾਣ ਕੇ ਨਹੀਂ ਦੱਸਿਆ ਮੈਨੂੰ।
ਹਾਂ ਸੱਚੀ ਐ ਆ ਜਾਂਦਾ।
ਉਹ
ਤੈਨੂੰ ਕਿੰਨੇ ਵਾਰ ਕਿਹਾ ਗਾ ਵੀ ਤਲਾਕ ਦੇ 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 ਦੇ, ਆ ਝੰਜਣਾ ਚ ਤਾਂ ਨਾ ਫਸਦੇ।
ਉਹ ਫੇਰ ਕੀ ਹੁੰਦਾ ਜੇ ਆਜੂ ਪਤਾ ਲੱਗ ਜੂ ਯਾਰ, ਲੱਗ ਜਾਣ ਤੇ ਮੈਂ ਕਿਹੜਾ ਡਰਦਾ, ਪੰਗਾ ਤਾਂ ਐ ਆ।
ਹਾਂ
ਉਹ ਮੇਰੇ ਸਾਲਿਆਂ ਦੀ ਇੱਧਰ ਕਿੱਧਰ। ਉਹ ਲੈ ਫਿਰ ਤੂੰ ਐ ਕਰ, ਤੂੰ ਉਹ
ਕੀ ਕਰ ਨਾ ਕਰ ਕੀ ਨਾ, ਰਾਤ ਨੂੰ ਤੇਰੇ ਕੋਲ ਇਹ ਕੀ ਕਰਦਾ ਹੈ?
ਉਹ ਤੇ ਕੁਛ ਨਹੀਂ, ਮੈਂ ਇਹਨੂੰ ਕੀ ਯਾਰ ਫਲ ਫਰੂਟ ਦੇਣ ਆਇਆ ਸੀ। ਫਲ ਫਰੂਟ ਕਿੱਥੇ ਰੱਖਤੇ ਹੈ?
ਅੱਛਾ, ਰਾਤ ਨੂੰ ਕਿਹੜੇ ਫਲ ਫਰੂਟ ਦੇਣ ਆਇਆ ਸੀਗਾ? ਨਾ ਤੂੰ ਲੱਛਣ ਕਿਹੜੇ ਫੜੇ ਹੋਏ ਹੈਗੇ? ਤੈਨੂੰ ਕੀ ਲੱਗਦਾ ਵੀ ਮੈਂ ਸੌਂ ਗਈ ਸੀ?
ਹੈਂ
ਦੇਖ ਭੈਣੇ, ਜਵਾਕ ਤਾਂ ਤੂੰ ਦੇ ਨਹੀਂ ਸਕਦੀ, ਜਵਾਕ ਤਾਂ ਹੁਣ ਇਹਨੂੰ ਮੈਂ ਹੀ ਦਊਂਗੀ। ਅੱਜ ਆਦੇ ਨਾ ਘਰ ਵਾਲੀ ਨਾ ਬਣ, ਘਰ ਵਾਲੀ ਤਾਂ ਹੁਣ ਮੈਂ ਹੀ ਆ। ਤਲਾਕ ਦੇ ਦੇ ਚੁੱਪ ਕਰਕੇ।
ਅੱਛਾ ਜੀ, ਤੂੰ ਜਵਾਕ ਦਵੇਂਗੀ?
ਹਾਂ ਮੈਂ ਦਊਂਗੀ, ਜਿੱਦਣ ਦੀ ਵਿਆਹੀ ਹੈ ਨਾ ਕੋਈ ਕੀਤਾ ਜਵਾਕ?
ਨਾ ਤੇਰੇ ਕਿਹੜਾ ਜੋੜੇ ਖੇਡਦੇ ਹੈਗੇ, ਮੈਨੂੰ ਦੱਸੀ।
ਹੂੰ, ਖੇਡਦੇ ਨਹੀਂ ਖੜਾ ਲਾਂਗੇ।
ਨਾ ਆਪਦੇ ਘਰ ਵਾਲੇ ਨੂੰ ਤਾਂ ਤੂੰ ਜਵਾਕ ਨਾ ਦੇ ਸਕੀ, ਮੇਰੇ ਨੂੰ ਤੂੰ ਜਵਾਕ ਦੇਵੇਂਗੀ?
ਓ ਯਾਰ ਤੂੰ ਚੁੱਪ ਕਰ, ਕਿੱਧਰ ਜਵਾਕਾਂ ਦੀ ਗੱਲਾਂ ਯਾਰ, ਤੂੰ ਕਿਉਂ ਛੱਡੀ, ਤੂੰ ਚੱਲ ਕਰੇ ਯਾਰ।
ਮੇਰੇ ਨਾਲ ਨਾ ਜ਼ਿਆਦਾ ਜ਼ਬਾਨ ਨਾ ਲੜਾ।
ਹੈ ਨਹੀਂ ਮੈਂ ਘਰੇ ਚੱਲਦੀ। ਨਾ ਮੇਰੀ ਗੱਲ ਸੁਣ, ਕੋਠੇ ਤੇ ਚੜ ਕੇ ਜੇ ਤੇਰਾ ਜਲੂਸ ਨਾ ਕੱਢਿਆ, ਤੂੰ ਵੀ ਕੀ ਯਾਦ ਕਰੇਂਗੀ।
ਓ ਚੱਲ ਚੱਲ ਕੰਮ ਕਰ ਆਪਦਾ, ਵੀ ਵੇਖੀਆਂ ਤੇਰੇ ਵਰਗੀਆਂ।
ਉਹ ਤੇਰੇ ਵਰਗੀਆਂ ਵੀ ਛੱਤੀ ਸੌ ਦੇਖੀਆਂ, ਆਪਦਾ ਤਾਂ ਤੇਥੋਂ ਬਸਿਆ ਨਹੀਂ, ਮੇਰਾ ਪੱਟਣ ਲੱਗੀ ਐ।
ਹਾਂ
ਓ ਯਾਰ ਇਹਦਾ ਕੀ ਕਸੂਰ ਸੀ?
ਨਹੀਂ ਤੂੰ ਆਪ ਹੀ ਵਸਾ ਲੈਂਦੀ, ਤੂੰ ਆਪ ਹੀ ਪਟਾਇਆਗਾ।
ਨਾ ਤੂੰ ਇੱਥੇ ਕੀ ਕਰਨਾ ਸੀ ਮੂੰਹ ਚੱਕ ਕੇ?
ਉਹ ਮੇਰੇ ਦੋਸਤ ਦੀ ਘਰ ਵਾਲੀ ਆ, ਮੇਰੀ ਘਰ ਵਾਲੀ ਸਮਝ ਲੈ ਇੱਕ ਤਰ੍ਹਾਂ। ਤੂੰ ਇੱਧਰ ਆ ਯਾਰ, ਮੈਂ ਗੱਲ ਕਰਾਂ।
ਮੈਂ ਕਿਉਂ ਹੋਵਾਂ?
ਤੂੰ ਇੱਧਰ ਆ ਜਾ ਮੇਰੇ ਸੋਹਣੇ, ਬਹਿ ਜਾ ਇੱਧਰ। ਗੱਲ ਸੁਣ, ਮੈਂ ਤੈਨੂੰ ਦੱਸਦਾ ਸਹੀ ਗੱਲ ਆ, ਤੂੰ ਚੱਲ ਕਰੇ ਫੇਰ ਤੈਨੂੰ ਘਰੇ ਦੱਸਦਾ ਮੈਂ ਗੱਲ।
ਨਹੀਂ ਮੈਂ ਨਹੀਂ ਘਰੇ ਚੱਲਦੀ, ਇੱਥੇ ਹੀ ਸਾਰਾ ਗੁਆਂਢ ਸੱਦੂਗੀ, ਐ ਨਹੀਂ ਘਰੇ ਜਾਂਦੀ। ਨਾ ਰਾਤ ਨੂੰ ਕਿਹੜੇ ਸਿਓ ਕੇਲੇ ਮਿਲਦੇ ਆ, ਮੈਨੂੰ ਐਂ ਦੱਸ।
ਉਹ ਰੌਲਾ ਕਿਉਂ? ਉਹ ਯਾਰ ਉਹ ਦੁਕਾਨ ਤੇ ਵੱਧ ਜਾਂਦੇ ਆ, ਉਹ ਮੈਂ ਦੇ ਜਾਂਦਾ ਇਹਨੂੰ। ਤੂੰ ਮੇਰੇ ਸੁਣੇ ਦੇ ਪਹਿਲੇ ਹੀ ਭਾਂਡਾ ਖੋਲਦਾ। ਆ ਗੱਲ ਸੁਣਾ ਤੂੰ ਤੂੰ ਹਾਂ
ਮੇਰੀ ਗੱਲ ਸੁਣ ਲੈ, ਅੱਜ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਕਰ ਦੇ, ਠੀਕ ਆ ਨਾ?
ਹਾਂ
ਜਾਂ ਇਹ ਰੱਖਣੀ ਆ ਜਾਂ ਮੈਂ ਰੱਖਣੀ ਆ।
ਨਾ ਦੱਸ ਕੀ ਗੱਲਾਂ ਕਰਦੀ ਐ ਇਹ? ਸਿਓ ਕੇਲੇ ਦੇਣ ਆਇਆ ਸੀ ਕਿ ਕੀ ਦੇਣ ਆਇਆ ਸੀ?
ਮੈਨੂੰ ਗੱਲ ਦਾ ਜਵਾਬ ਚਾਹੀਦਾ।
ਨਾ ਤੈਨੂੰ ਹੁਣ ਜਵਾਕ ਚਾਹੀਦਾ ਹੈ?
ਜਵਾਬ ਤਾਂ ਚਾਹੀਦਾ ਯਾਰ ਮੈਨੂੰ।
ਅੱਛਾ, ਹੁਣ ਜਵਾਕ ਤੈਨੂੰ ਇਹ ਜੰਮ ਕੇ ਦਊਗੀ।
ਬੋਲ ਹੁਣ।
ਮੈਂ ਹੁਣ ਕੀ ਬੋਲਾਂ ਯਾਰ?
ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਮੇਰੇ ਨਾਲ, ਅੱਜ ਤੇਥੋਂ ਜ਼ਬਾਨ ਵੀ ਨਹੀਂ ਨਿਕਲਦੀ ਜੇ ਤੇਰੀ ਘਰ ਦੀ ਸਾਹਮਣੇ ਆ ਗਈ ਤਾਂ ਕਰਕੇ।
ਉਹ ਘਰ ਵਾਲੀ ਘਰ ਵਾਲੀ ਹੀ ਰਹੂ ਤੇ ਬਾਹਰ ਵਾਲੀ ਬਾਹਰ ਵਾਲੀ ਹੀ ਹੁੰਦੀ ਹੈਗੀ।
ਚੱਲ ਤੂੰ ਚੱਲ। ਯਾਰ ਯਾਰ ਗੁੱਸਾ ਨਹੀਂ ਕਰੀਦਾ ਹੁੰਦਾ, ਤੂੰ ਚੱਲ ਯਾਰ, ਤੈਨੂੰ ਮੈਂ ਸਮਝਾ, ਤੂੰ ਬਹਿ ਜਾ, ਤੂੰ ਕਿਉਂ ਬੋਲਦੀ ਆ?
ਇਹ ਤਾਂ ਭੁਲੇਖਾ ਹੀ ਹੈ ਤੇਰਾ।
ਮੈਂ ਹੈਗਾ।
ਹੂੰ, ਤੇ ਤੂੰ ਹੈਗਾ ਸੀ ਨਾ ਤਾਂ ਹੀ ਨਹੀਂ ਕੁਛ ਕਰ ਸਕਿਆ।
ਯਾਰ ਗੱਲ-
ਨਾ ਬੰਦਿਆਂ ਵਾਂਗੂ ਨਾ ਬੰਦੇ ਦਾ ਪੁੱਤ ਬਣ ਕੇ ਮੂਹਰੇ ਲੱਗ ਲੈ। ਤੈਨੂੰ ਤਾਂ ਮੈਂ ਘਰੇ ਜਾ ਕੇ ਕੋਈ ਨਾ ਬਾਪੂ ਨੂੰ ਦੱਸਦੀ ਆ। ਆ ਤੇਰੇ ਵਾਲਾ ਨਾ ਆਸ਼ਕੀ ਵਾਲਾ ਭੂਤ ਆ, ਕੱਢ ਕੇ ਹੀ ਹਟੂੰਗੀ ਹੁਣ ਮੈਂ।
ਗੱਲ ਸੁਣ ਲੈ, ਇਹਨੂੰ ਮੈਂ ਨਾਲ ਲੈ ਕੇ ਜਾਊਂਗਾ।
ਕਿਉਂ ਸਾਲੀ ਲੱਗਦੀ ਐ ਇਹ ਨਾਲ ਜਾਣ ਨੂੰ?
ਇਹ ਵੀ ਮੇਰੇ ਇਹ ਵੀ ਮੇਰੇ ਘਰ ਵਾਲੀ ਆ।
ਅੱਛਾ ਜੀ, ਸਾਲੀ ਲੱਗਦੀ ਹੈ ਘਰ ਦੀ।
ਯਾਰ ਗੱਲ ਸੁਣ ਲੈ, ਬਹੁਤ ਟਾਈਮ ਹੋ ਗਿਆ, ਮੈਥੋਂ ਨਹੀਂ ਇੰਨਾ ਇੰਤਜ਼ਾਰ ਹੁੰਦਾ।
ਨਾਲੇ ਨਾ ਗਾਲਾਂ ਜੀ ਨਾ ਕੱਢ, ਜੇ ਮੈਂ ਦੇਣ ਤੇ ਆ ਗਈ ਨਾ ਆਪਦਾ ਹਿਸਾਬ ਲਾ ਲਈ ਫਿਰ।
ਓ ਯਾਰ ਚੁੱਪ ਕਰ ਜਾ, ਤੂੰ ਕਿਉਂ ਬੋਲਦੀ ਐ? ਮੈਂ ਯਾਰ ਗਾਲਾਂ ਕਿਉਂ ਕੱਢਦੀ ਐ ਯਾਰ?
ਨਾ ਤੂੰ ਉਹ ਮੈਨੂੰ ਗਾਲਾਂ ਕੱਢੀ ਨੇ, ਤੂੰ ਕਿਉਂ ਨਹੀਂ ਬੋਲ ਰਿਹਾ?
ਐਡਜਸਟਮੈਂਟ ਕਰ ਲੈ ਯਾਰ, ਕਿਉਂ ਯਾਰ?
ਮੈਂ ਨਹੀਂ ਕੋਈ ਐਡਜਸਟਮੈਂਟ ਕਰਨੀ, ਰੱਖਣੀ ਹੈ ਨਾ ਬੇਦਾਵੇ ਲਿਖਾਉਣੇ ਆਂਗੇ, ਆਪਦੀ ਨੂੰ ਬਾਹਰ ਰੱਖ ਲੈ ਜਿੱਥੇ ਮਰਜੀ, ਸਾਡੇ ਘਰੇ ਪੈਰ ਨਹੀਂ ਮੈਂ ਪਾਉਣ ਦਿੰਦੀ।
ਹਾਂ, ਬਾਹਰ ਤਾਂ ਜਮਾਂ ਨਹੀਂ ਰਹਿੰਦੀ, ਇਹਦੇ ਘਰੇ ਰਹੂੰ।
ਚੱਲ ਤੂੰ ਜਾ ਯਾਰ।
ਉਹ ਘਰੇ ਤੈਨੂੰ ਮੈਂ ਵੀ ਨਹੀਂ ਵੜਨ ਦਿੰਦੀ।
ਤੂੰ ਦੇਖ ਲਈ ਫਿਰ ਕੀ ਕਰ ਸਕਦੀ ਆ।
ਮੈਂ ਚੱਕ ਕੇ ਗੋਡਿਆਂ ਥੱਲੇ ਧਰ ਲੂੰ।
ਨਾ ਮੇਰੇ 'ਚ ਕਿਹੜਾ ਦਮ ਨਹੀਂ ਹੈਗਾ।
ਉਹ ਚੁੱਪ ਕਰ ਜਾ ਮੇਰੇ ਸਾਲੇ ਦੀ।
ਦਮ ਨਹੀਂ ਹੈਗਾ, ਗਿਟਕ ਜਿੰਨੀ ਕਿ ਤੂੰ ਤੀਵੀਂ ਹੈਗੀ, ਲੱਛਣ ਕੀ ਕਰਦੀ ਐ? ਨਾ ਜੇ ਹਿੰਮਤ ਹੈ ਤਾਂ ਰੋਕ ਕੇ ਦਿਖਾ, ਲੈ ਕੇ ਜਾਊਂਗੀ, ਮੇਰਾ ਬੰਦਾ ਹੈ।
ਮੈਂ ਕਿਵੇਂ ਲੈ ਜਾਏਂਗੀ? ਤੂੰ ਲੈ ਕੇ ਦਿਖਾ।
ਹੈ ਲੈ ਜਾਊਂਗੀ। ਚੱਲ ਤੂੰ ਘਰੇ ਚੱਲ,
ਓ ਯਾਰ ਗ- ਉਹ ਗੱਲ ਸੁਣ।
ਤੂੰ ਇੱਧਰ ਹੀ ਚੱਲ ਮੇਰੇ ਕਣੀ।
ਤੂੰ ਘਰੇ ਚੱਲ, ਤੈਨੂੰ ਮੈਂ ਕਹਿੰਦਾ ਨਾ ਘਰੇ ਚੱਲ।
ਉਹ ਮੈਂ ਨਹੀਂ ਜਾਂਦਾ ਯਾਰ।
ਐਵੇਂ ਕਿਵੇਂ ਜਾਊਗਾ?
ਉਹ ਮੈਂ ਉਹ ਗੱਲ ਸੁਣ ਲਓ, ਮੈਨੂੰ ਪਾੜੋਗੇ ਵਿੱਚੋਂ, ਅੱਧਾ ਅੱਧਾ ਕਰ ਲਓ ਮੇਰੇ ਸਾਲੇ ਦੀ।
ਐਂ ਕਰਾਂਗੇ ਤੈਨੂੰ।
ਇਹ ਤਾਂ ਜਦੋਂ ਨਾ ਇਹ ਲੱਛਣ ਕਰਦਾ ਸੀ ਉਦੋਂ ਸੋਚਣਾ ਸੀ ਵੀ ਮੇਰਾ ਕੀ ਹਾਲ ਹੋਊ। ਚੁੱਪ ਕਰਕੇ ਨਾ ਘਰੇ ਵਗ ਚੱਲ, ਰਹਿਣ ਤੈਨੂੰ ਮੈਂ ਵੀ ਨਹੀਂ ਉਰੇ ਦਿੰਦੀ।
ਹਾਂ,
ਮੈਂ ਨਹੀਂ ਜਾਂਦਾ ਘਰੇ, ਇੱਥੇ ਆਉਂਗਾ ਮੈਂ।
ਜਾਂਦਾ ਤਾਂ ਕਿਵੇਂ ਨਹੀਂ, ਚੱਲ।
ਬਹਿ ਹੁਣ ਇੱਥੇ।